ਬਣਾ ਕੇ ਲਿਆਏ ਆ, ਪਹਿਲੋਂ ਬਣਾ ਕੇ ਲਿਆਏ ਆ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪਰਿਵਾਰ ਖੜਾ ਹੈਗਾ ਤੇ ਦੱਸਿਆ ਜਾ ਰਿਹਾ ਇਹਨਾਂ ਦੇ ਬੇਟੇ ਵੱਲੋਂ ਜਿਹੜਾ ਹੁਣੇ-ਹੁਣੇ ਮੈਰਿਜ ਹੋਈ ਸੀ ਤੇ ਉਸ ਤੋਂ ਬਾਅਦ ਕਿ ਲੜਕੇ ਵੱਲੋਂ ਜਿਹੜਾ ਸੁਸਾਈਡ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸਾਡੇ ਜਵਾਈ ਜਵਾਈ ਰਾਜਾ ਵੀ ਗਿਆ, ਬੇਟੀ ਵੀ ਗਈ ਆ, ਫਿਰ ਇਹਨਾਂ ਦਾ ਸ਼ਰਮੇ ਦਾ ਡੈਡੀ ਵੀ ਗਏ ਆ। ਫਿਰ ਆ ਗਏ ਨੇ ਘਰ।
ਗੱਲਬਾਤ ਕਰਾਂਗੇ ਕੀ ਸੀ ਪੂਰਾ ਮਾਮਲਾ।
ਉਸ ਤੋਂ ਬਾਅਦ ਫਿਰ ਧਮਕੀਆਂ ਦੇ ਦਿੱਤੀਆਂ ਦੇ ਭਰਾ ਨੇ, ਵਿਸ਼ਾਲ ਨੇ, ਕਿ ਅਸੀਂ ਤੁਹਾਨੂੰ ਮਾਰਨਾ, ਤੁਹਾਡਾ ਟੱਬਰ ਖਤਮ ਕਰਨਾ।
ਅੱਛਾ ਜੀ। ਮੰਗ ਕਰਦੇ ਸੀ ਕੋਈ ਕੁੜੀ ਵਾਲੇ?
ਕੁੜੀ ਵਾਲੇ ਵੀ ਤੰਗ ਕਰਦੇ ਸੀ।
ਨਹੀਂ, ਕੋਈ ਪੈਸਿਆਂ ਦੀ ਵੀ ਮੰਗ ਕਰਦੇ ਸੀ?
ਪੈਸੇ ਦੀ ਮੰਗ ਇਹ ਕਰਦੇ, ਜਿਹੜਾ ਸਾਡਾ ਵਿਆਹ ਦੇ ਚਾਲੀ ਪੰਤਾਲੀ ਲੱਖ ਲਗਾ ਦਿਓ। ਅਸੀਂ ਕਿਹਾ ਅਸੀਂ ਤਲਾਕ ਦੇਣਾ ਤੁਹਾਨੂੰ, ਸਾਡੇ ਕੋਲ ਪੈਸਾ ਹੈ ਨਹੀਂ ਕੋਈ ਵੀ।
ਐ ਪਤਾ ਤੁਸੀਂ ਕੁੜੀ ਫਸਾਉਣਾ ਚਾਹੁੰਦੇ ਹੋ, ਪਰ ਕੁੜੀ ਵੱਲੋਂ ਜਿਹੜਾ ਵਾ
ਕੁੜੀ ਵਸਾਉਣਾ ਚਾਹੁੰਦੇ ਹਾਂ। ਕੁੜੀ ਵੱਲੋਂ ਉਹਦੇ ਭਰਾ ਦੇ ਵਿਸ਼ਾਲ ਤੇ ਮੁੰਡੇ ਦੋਵੇਂ ਰਲ ਕੇ ਜਿਨ੍ਹਾਂ ਰਿਸ਼ਤਾ ਕਰਾਇਆ ਸੀ, ਕਾਰ ਬਾਜ਼ਾਰ ਵਾਲੇ ਬਬਲੂ ਤੇ ਰਿੰਕੂ ਸ਼ਰਮਾ ਕਾਰ ਬਾਜ਼ਾਰ, ਦੋਵੇਂ ਰਲ ਕੇ ਮੇਰੇ ਮੁੰਡੇ ਨੂੰ ਧਮਕੀਆਂ ਦਿੱਤੀਆਂ ਘਰ ਆਣ ਕੇ। ਪਰਸੋਂ ਮੈਂ ਆਉਣਾ, ਦੂਜੇ ਤੀਜੇ ਦਿਨ ਮੈਂ ਘਰ ਆਉਣਾ ਵਾ। ਪਰਸੋਂ ਧਮਕੀਆਂ ਦਿੱਤੀਆਂ ਕਿ ਤੈਨੂੰ ਮਾਰ ਦੇਣਾ ਵਾ, ਤੇਰੇ ਪਿਓ ਨੂੰ ਵੀ ਮਾਰ ਦੇਣਾ, ਜਾਣੀ ਕਿ ਟੱਬਰ ਤੁਹਾਡਾ ਸਾਰਾ ਖਤਮ ਕਰ ਦੇਣਾ ਅਸੀਂ।
ਕਿਉਂ ਧਮਕੀਆਂ ਦਿੱਤੀਆਂ ਗਈਆਂ ਸੀ ਉਹਨਾਂ ਵੱਲੋਂ?
ਧਮਕੀਆਂ ਇਹਨੇ ਬਸ ਐਵੇਂ ਪੰਤਾਲੀ ਲੱਖ ਰੁਪਈਆ ਮੰਗਦੇ ਸੀਗੇ ਆ ਵਿਆਹ ਦਾ ਜੀ, ਇੱਕ ਕੁੜੀ
ਇਸ ਚੀਜ਼ ਦਾ ਪੰਤਾਲੀ ਲੱਖ ਰੁਪਏ ਮੰਗਦੇ ਆ।
ਨਹੀਂ ਚਲੋ ਵਿਆਹ ਕੀਤਾ, ਵਿਆਹ ਹੋਇਆ, ਵਿਆਹ ਤੇ ਲੱਗਦੇ ਹੀ ਰਹਿੰਦੇ ਪੈਸੇ, ਉਹ ਉਹ ਤੇ ਜੋ ਵਿਆਹ ਕਰੋਗੇ ਪੈਸੇ ਲੱਗਣੇ ਹੀ ਲੱਗਣੇ ਆ।
ਦਾ ਵਿਆਹ ਵਿਆਹ ਦੇ ਲੱਗਦੇ ਕੁੜੀ ਵਾਲੀ ਲਾਉਂਦੇ, ਮੁੰਡੇ ਵਾਲੇ ਲਾਉਂਦੇ ਆ। ਅਸੀਂ ਤਾਂ ਇਹਨਾਂ ਨੂੰ ਕਿਹਾ ਹੋਟਲ ਤੁਸੀਂ ਨਾ ਕਰੋ, ਇੱਥੇ ਸਿੰਪਲ ਕਰ ਲੈਂਦੇ ਵਿਆਹ।
ਅੱਛਾ, ਉਹਨਾਂ ਨੇ ਵਧੀਆ ਤਰੀਕੇ ਕੀਤਾ ਹੋਣਾ ਤੇ ਉਹ
ਵਿਆਹ ਵਿਆਹ ਅਸੀਂ ਵੀ ਕੀਤਾ, ਅਸੀਂ ਇੱਥੇ ਉਹ ਕਿਹੜਾ ਪਿਆ ਸੀ ਸ਼ਗਨ ਇੱਥੇ ਕੀਤਾ ਸੀ।
ਹੂੰ
ਸਾਡਾ ਚਾਰ ਲੱਖ ਰੁਪਈਆ ਲੱਗਾ।
ਲੜਕੀ ਵਾਲੇ ਕਿੱਥੋਂ ਦੇ ਹੈਗੇ ਆ ਜੀ?
ਲੜਕੀ ਵਾਲੇ ਹੈਗੇ ਆ ਮਹੂ ਦੇ, ਮਹੂ ਦੇ।
ਮਖੂ ਦੇ। ਨਹੀਂ
ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਢਾਈ ਮਹੀਨੇ ਹੋਏ ਸਾਰੇ, ਢਾਈ ਮਹੀਨਿਆਂ 'ਚ ਇਹੋ ਹੀ ਹੁੰਦਾ ਰਿਹਾ।
ਤੇ ਢਾਈ ਮਹੀਨੇ ਚ ਇਹੀ ਕੁਝ ਹੁੰਦਾ ਰਿਹਾ ਜੀ। ਹੂੰ ਤੇ ਤੁਹਾਨੂੰ ਕਦੋਂ ਪਤਾ ਲੱਗਾ ਸੀ ਕਿ ਤੁਹਾਡੇ ਬੇਟੇ ਨੇ ਦੱਸਿਆ ਸੀ ਕਿ ਇਦਾਂ ਮੈਨੂੰ ਤੰਗ ਪਰੇਸ਼ਾਨ ਕਰਦੇ ਪਏ ਆ?
ਮੇਰੇ ਬੇਟੇ ਨੇ ਮੈਨੂੰ ਕੱਲ੍ਹ ਵੀ ਦੱਸਿਆ ਰਾਤੀ, ਮੈਂ ਕਿਹਾ ਕੋਈ ਨਹੀਂ ਪੁੱਤਾ, ਪਛਾਣ ਲਾਂਗੇ, ਕੋਈ ਗੱਲ, ਆਪਾਂ ਚਾਰ ਬੰਦੇ ਭਾਗੇ ਵਿੱਚ ਸਾਂਭ ਲਾਂਗੇ। ਪਰ ਉਹ ਜ਼ਿਆਦਾ ਧਮਕੀਆਂ ਦੇਣ ਦਾ ਪਏ ਆ।
ਹੂੰ ਹੂੰ ਹੂੰ
ਨਾਲ ਮੇਰਾ ਜਵਾਈ ਰਾਜਾ ਸੀ, ਇਹਨੂੰ ਇਹਦੇ ਸਾਹਮਣੇ ਸਾਰੇ ਇਹਨੂੰ ਵਿੱਚ ਪਾਇਆ। ਇਹਨੇ ਕਿਹਾ ਨਾ ਧਮਕੀਆਂ ਦਿਓ, ਆਪਾਂ ਆਪਸ ਵਿੱਚ ਬਹਿ ਗੱਲ ਕਰ।
ਮਤਲਬ ਕਿ ਫੈਮਿਲੀ 'ਚ ਬਹਿ ਕੇ ਗੱਲਬਾਤ ਹੋ ਰਹੀ ਸੀ।
ਹਾਂਜੀ, ਪਰ ਇਹਨਾਂ ਨੇ ਕੋਈ ਸਹੀ ਗੱਲ ਨਹੀਂ, ਕਦਮ ਨਹੀਂ ਚੁੱਕਣ ਦਿੱਤੇ ਸਾਨੂੰ।
ਹੂੰ
ਇਹ ਸਿਰਫ ਮੁੰਡੇ ਨੂੰ ਕਹਿੰਦਾ ਅਸੀਂ ਤੈਨੂੰ ਮਰਵਾ ਦੇਣਾ ਵਾ,
ਨਹੀਂ, ਜਿਨ੍ਹਾਂ ਨੇ ਤੁਹਾਡੇ ਤੁਸੀਂ ਸ਼ਰਮਾ ਜਿਹੜਾ ਨਾਂ ਲੈ ਰਹੇ, ਸ਼ਰਮਾ ਕਾਰ ਬਾਜ਼ਾਰ ਵਾਲਾ,
ਅੱਛਾ, ਮਰਵਾ ਦੇਣਾ, ਧਮਕੀਆਂ ਵੀ ਦਿੰਦੇ।
ਸ਼ਰਮ ਕਰ।
ਉਹਨਾਂ ਨਾਲ ਨੇ ਤੁਸੀਂ ਗੱਲਬਾਤ ਕੀਤੀ ਕਿ ਵੀ ਤੁਸੀਂ ਰਿਸ਼ਤਾ ਕਰਾ ਰਿਹਾ ਕਿ ਸਾਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ?
ਅਸੀਂ ਕਿਹਾ ਉਹਨਾਂ ਨੂੰ, ਉਹ ਉਹ ਬੈਠੇ ਨਹੀਂ ਵਿੱਚ, ਮੁੜ ਕੇ ਆਏ ਨਹੀਂ ਗਏ।
ਹਾਂਜੀ।
ਤੁਸੀਂ ਜਾਣ ਤੁਹਾਡਾ ਕੰਮ ਜਾਣੇ।
ਅੱਛਾ,
ਇਹ ਮੁੜ ਕੇ ਸਾਨੂੰ ਧਮਕੀਆਂ ਦੇਣ ਲੱਗ ਪਏ।
ਅੱਜ ਕੀ ਹੋਇਆ ਬੇਟੇ ਦਾ? ਬੇਟਾ
ਅੱਜ ਬੇੜਾ ਜਦੋਂ ਸਵੇਰੇ ਮੈਂ ਉੱਠਿਆ ਤੇ ਘਰ ਦੇ ਕਹਿੰਦੇ ਉਲਟੀਆਂ ਆਉਂਦੀਆਂ ਪਈਆਂ ਮੁੰਡੇ ਨੂੰ, ਮੁੰਡੇ ਨੂੰ ਉਲਟੀਆਂ ਆਈਆਂ।
ਅੱਛਾ ਜੀ।
ਅਸੀਂ ਨਾਲ ਦੇ ਗੁਆਂਢੀ ਕਾਰ ਤੇ ਬਿਠਾਇਆ ਤੇ ਸਾਨੂੰ ਕੁਛ ਨਹੀਂ ਪਤਾ। ਜਦੋਂ ਇੱਥੇ ਹਸਪਤਾਲ ਆਏ ਆ,
ਕੀ ਬੇਟੇ ਦੀ ਕੰਡੀਸ਼ਨ ਕੀ ਹੈਗੀ ਹੈ?
ਬੇਟਾ ਤਾਂ ਹੁਣ ਖਤਮ ਹੋ ਗਿਆ,
ਤੇ ਖਤਮ ਹੋ ਗਿਆ?
ਅੱਛਾ।
ਬੇਟਾ ਡੈਥ ਹੋ ਗਈ ਅੱਜ।
ਅੱਛਾ, ਡੈਥ ਹੋ ਗਈ ਹੈ।
ਹਾਂਜੀ, ਸਵੇਰੇ ਸਾਢੇ ਨੌ ਵਜੇ ਦੇ ਹਸਪਤਾਲ ਲਿਆਏ ਆ।
ਅੱਛਾ ਜੀ।
ਉਹ ਬੇਟੇ ਦੀ ਜੇਬ ਚੋਂ ਨਿਕਲੀ ਆ ਉਹ ਗੋਲੀਆਂ ਸਲਫਾਸ ਦੀ।
ਅੱਛਾ ਜੀ।
ਉਹ ਡਾਕਟਰਾਂ ਨੇ ਦੇਖੀ, ਮੈਂ ਵੇਖ ਕੇ ਹੈਰਾਨ ਰਹਿ ਗਿਆ।
ਅੱਛਾ ਜੀ।
ਉਹ ਮੁੰਡਾ ਬਹੁਤ ਪਰੇਸ਼ਾਨ ਸੀ, ਉਧਰ ਸ਼ਰਮੇ ਵੱਲੋਂ ਵੀ ਪਰੇਸ਼ਾਨ ਸੀ, ਕੁੜੀ ਵੱਲੋਂ ਵੀ।
ਬੇਟਾ ਕੀ ਕੰਮ ਕਰਦਾ ਜੀ ਤੁਹਾਡਾ?
ਬੇਟਾ ਕਾਰਾਂ ਦਾ ਕੰਮ ਕਰਦਾ, ਕਾਰ ਬਾਜ਼ਾਰ ਦਾ।
ਅੱਛਾ, ਕਾਰ ਬਾਜ਼ਾਰ ਚ ਹੈਗਾ।
ਹਾਂਜੀ, ਇੱਥੇ ਭਾਈ ਇੱਥੇ ਨਾਲ ਆ ਦੁਕਾਨ ਕਾਰ ਬਾਜ਼ਾਰ ਦੀ।
ਅੱਛਾ ਜੀ।
ਹਾਂਜੀ, ਇਹ ਮੁੰਡੇ ਕੁੜੀ ਵਾਲੇ ਪਰੇਸ਼ਾਨ ਕਰਦੇ ਸੀ, ਆਹ ਰਿੰਕੂ ਸ਼ਰਮੇ ਵਾਲੀ, ਦੋਵੇਂ ਭਰਾ ਪਰੇਸ਼ਾਨ ਕਰਦੇ ਸੀ। ਬਹੁਤ ਜ਼ਿਆਦਾ ਦੁਖੀ ਹੋ ਗਏ, ਉਹਨੇ ਆਪਣਾ ਆ ਰਾਮਲੀਲਾ ਖਤਮ ਕੀਤੀ ਹੈ।
ਅੱਛਾ ਜੀ।
ਅੱਛਾ, ਮਤਲਬ ਕਿ ਤੁਹਾਨੂੰ ਦੱਸ ਕੇ ਗਿਆ ਸਾਰਾ ਕਿ ਮ- ਮੈਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੇ ਆ ਕਾਫੀ ਟਾਈਮ ਦੇ।
ਬਹੁਤ ਬਹੁਤ ਜ਼ਿਆਦਾ ਕਰਦੇ। ਮੈਂ ਕਿਹਾ ਕੋਈ ਨਹੀਂ ਇੰਦਰ, ਆਪਾਂ ਕੋਈ ਨਹੀਂ, ਸਮਝਾ ਲਾਂਗੇ ਸਮਝਾ ਲਾਂਗੇ, ਪਰ ਉਹ ਉਹਦਾ ਦਿਮਾਗ ਜਿਹੜੇ ਦੋ ਬੰਨਿਓ ਪੈ ਗਿਆ, ਕੁੜੀ ਵਾਲਿਆਂ ਨੂੰ, ਇਹਨਾਂ ਵੱਲੋਂ ਜਿਹਨਾਂ ਰਿਸ਼ਤਾ ਕਰਾਇਆ ਸੀਗਾ, ਇਹਨਾਂ ਨਾਲ ਰਿਸ਼ਤਾ ਚੰਗੀ ਤਰ੍ਹਾਂ ਹੋਣ ਨਹੀਂ ਦਿੱਤਾ, ਘਰ ਨਹੀਂ ਵਸਣ ਦਿੱਤਾ ਮੁੰਡੇ ਦਾ।
ਹੂੰ ਹੂੰ
ਮੇਰਾ ਮੁੰਡਾ ਹੀ ਮਾਰਤਾ ਇਹਨਾਂ ਨੇ ਭੈਣ ਚੋਦ ਮੁੰਡੇ ਦਾ ਇੰਦਰ, ਇੰਦਰ ਅਰੋੜਾ।
ਕੀ ਨਾਮ ਆ ਜੀ ਮੁੰਡਾ ਜੀ ਦਾ? ਇੰਦਰ ਜੀ। ਨਹੀਂ, ਤੁਸੀਂ ਜਦੋਂ ਅ, ਲੜਕੀ ਦੇ ਤੰਗ ਕੀਤੇ ਸੀ, ਉਹਨਾਂ ਦੇ ਕੋਈ ਉਹਨਾਂ ਦੇ ਫਾਦਰ ਮਦਰ ਨਾਲ ਗੱਲ ਨਹੀਂ ਕੀਤੀ ਕਿ ਜਾਂ ਤੁਸੀਂ?
ਫਾਦਰ ਹੈ ਨਹੀਂ ਕਿ ਬ੍ਰਦਰ ਹੈ,
ਫਾਦਰ ਹੈ
ਹੂੰ
ਹਾਂਜੀ, ਬ੍ਰਦਰ ਹੈ, ਫਾਦਰ ਮਦਰ ਹੈ ਨਹੀਂ ਲੜਕੀ ਦੇ?
ਬ੍ਰਦਰ ਹੈ, ਬ੍ਰਦਰ ਬੋ ਨਹੀਂ, ਮਦਰ ਹੈਗੀ ਹੈ, ਫਾਦਰ ਬ੍ਰਦਰ ਹੈ।
ਅੱਛਾ, ਨਹੀਂ, ਇੱਕ ਮਾਂ ਦਾ ਫਰਜ਼ ਬਣਦਾ ਜੇ ਮੈਂ ਆਪਣੀ ਕੁੜੀ ਨੂੰ ਪਸਾਵਾਂ।
ਬ੍ਰਦਰ ਮਾਂ ਨੂੰ ਤਾਂ ਬੋਲਣ ਦਿੰਦਾ ਹੀ ਨਹੀਂ ਨਾ, ਭਰਾ ਵਿਸ਼ਾਲ ਤਾਂ ਬੋਲਣ ਦਿੰਦਾ ਹੀ ਨਹੀਂ। ਉਹ ਕੁੜੀ ਨੂੰ ਚੁੱਕਦਾ ਪੱਟਦਾ ਸੀ, ਕਹਿੰਦਾ ਸੀ ਤੇਰੇ ਨਾਲ ਇੱਕ ਗੱਲ ਕਰਨਗੇ, ਤੂੰ ਚਾਰ ਜਵਾਬ ਦੇਈ।
ਅੱਛਾ ਜੀ। ਅੱਛਾ,
ਅੱਛਾ, ਮਤਲਬ ਕਿ ਪਹਿਲੇ ਕੁੜੀ ਨੂੰ ਭੜਕਾ ਦਿੰਦੇ ਸੀ ਕਿ ਇੱਦਾਂ ਚੱਲਣਾ, ਤੂੰ ਇੱਦਾਂ ਚੱਲਣਾ ਵਾ।
ਭੜਕਾ ਦਿੰਦੇ ਸੀ। ਕੁੜੀ ਕਹਿੰਦੀ ਸੀ ਮੈਂ ਮੇਰੇ ਕੋਲ ਪੈਸਾ ਹੈ, ਤੂੰ ਮੇਰੇ ਨਾਲ ਵੱਖਰਾ ਹੋ, ਆਪਣੀ ਮਾਂ ਨੂੰ ਮੰਦਰ ਗੁਰਦੁਆਰੇ ਛੱਡਿਆ ਮੇਰੇ ਵੱਲੋਂ, ਕਹਿੰਦਾ ਸੀ।
ਅੱਛਾ, ਤੁਹਾਨੂੰ ਛੱਡ ਆਵੇ।
ਹਾਂ, ਕਹਿੰਦਾ ਸੀ ਤੇਰੀ ਮਾਂ ਨਾਲ ਨਹੀਂ ਮੈਂ ਰਹਿਣਾ, ਨਹੀਂ ਤਾਂ ਵੱਖਰਾ ਹੋ ਮੇਰੇ ਨਾਲ।
ਹੂੰ
ਉਹ ਕਹਿੰਦਾ ਮੈਂ ਕਿਉਂ ਮਾਂ ਛੱਡਾਂ, ਮਾਂ ਕੋਈ ਕਹਿੰਦੀ ਕਹਿੰਦਾ
ਹੂੰ ਫਿਰ ਮਾਂ ਕਿੱਥੋਂ ਛੁਡਾਉਂਦੀ ਹੈ ਜੀ? ਮਾਂ ਨੇ ਪਾਲ ਪੋਸ ਕੇ ਬੱਚਾ ਵੱਡਾ ਕੀਤਾ।
ਨਹੀਂ ਕਹਿਣਾ। ਅਸੀਂ ਕਹਿੰਦੇ ਹੀ ਨਹੀਂ ਕੁਛ, ਅਸੀਂ ਅਸੀਂ ਨਹੀਂ ਅਸੀਂ ਨਹੀਂ ਅਸੀਂ ਕਿਉਂ
ਹੂੰ
ਨਹੀਂ, ਜਦੋਂ ਦਾ ਜਿਹੜਾ ਦੋ ਮਹੀਨੇ ਦਾ ਦੋ ਮਹੀਨੇ ਹੋ ਗਏ ਵਿਆਹ ਨੂੰ, ਉਹ ਤੋਂ ਬਾਅਦ ਹੀ ਚਲ ਗਈ ਸੀ ਲੜਕੀ ਆਪਣੇ?
ਕਹਿਣਾ? ਪੰਦਰਾਂ ਨਹੀਂ, ਉਹ ਦਸ ਦਿਨਾਂ ਬਾਅਦ ਹੀ ਚਲੀ ਗਈ ਸੀ।
ਅੱਛਾ, ਦਸ ਦਿਨਾਂ ਬਾਅਦ ਚਲ ਗਈ।
ਫੇਰ ਅਸੀਂ ਮਨਾ ਕੇ ਲਿਆਏ, ਫੇਰ ਚਲੀ ਗਈ।
ਨਹੀਂ, ਕੁਛ ਤੁਸੀਂ ਵਿੱਚ ਕੋਈ ਬੰਦੇ ਨਹੀਂ ਪਾਏ ਕਿ ਹਾਂ ਵੀ ਕੁੜੀ?
ਇਹੋ ਹੀ ਸ਼ਰਮਾ ਹੀ ਪਾਏ ਸੀ।
ਅੱਛਾ ਜੀ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ?
ਸ਼ਰਮੇ ਪਾਏ ਆ ਇਹ ਵਿਚੋਲੇ।
ਉਹਨਾਂ ਉਹਨਾਂ ਨੇ ਕਿਹਾ ਸੀ ਮਤਲਬ ਇਹ ਕੁੜੀ ਨੂੰ ਸਮਝਾਵਾਂਗੇ ਬਸ, ਬਸ ਇਹੀ ਕਿਹਾ ਗਿਆ।
ਅੱਛਾ ਜੀ, ਠੀਕ ਹੈ। ਤੇ ਕੀ ਹੁਣ ਜੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਹੈ, ਕੀ ਤੁਸੀਂ ਉਹਨਾਂ ਉਹਨਾਂ ਦੇ ਉੱਪਰ ਕਾਰਵਾਈ ਕਰਾਉਂਗੇ ਜੀ?
ਹਾਂ, ਕਰਾਵਾਂਗੇ।
ਹਾਂ, ਉਹਨਾਂ ਨੇ ਕਾਰਵਾਈ ਕਰਾਓ।
ਤੁਸੀਂ ਕੰਪਲੀਟ ਕਰਾਤੀ ਹੈ?
ਹਾਂ,
ਅੱਛਾ ਜੀ। ਤੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੜਕੇ ਨੂੰ ਜਿਹੜਾ ਜ਼ਿਆਦਾ ਹੀ ਤੰਗ ਤੰਗ ਪਰੇਸ਼ਾਨ ਕਰਨ ਤੋਂ ਬਾਅਦ ਮੁੰਡੇ ਦੀ ਜਿਹੜਾ ਸਲਫਾਸ।
ਸ਼ਰਮਾ ਕਾਰ ਬਾਜ਼ਾਰ ਵਾਲਿਆਂ ਨੇ ਬਹੁਤ ਤੰਗ ਕੀਤਾ, ਬਬਲੂ ਨੇ ਤੇ ਰਿੰਕੂ ਨੇ ਬਹੁਤ ਤੰਗ ਕੀਤਾ, ਉਧਰੋਂ ਕੁੜੀ ਦੇ ਭਰਾ ਨੇ ਬਹੁਤ ਤੰਗ ਕੀਤਾ, ਵਿਸ਼ਾਲ ਨੇ ਤੇ ਮਨਦੀਪ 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 ਬਹੁਤ ਤੇਜ਼ ਸੀ, ਬਹੁਤ ਤੇਜ਼ ਸੀ ਮਨਦੀਪ, ਬਹੁਤ ਤੇਜ਼ ਸੀ।
ਹਾਂਜੀ, ਹੂੰ ਮਤਲਬ ਕਿ ਲੜਕੀ ਨੂੰ ਭੜਕਾਉਂਦੇ ਸੀ ਕਿ ਤੂੰ ਵੱਖਰੀ ਹੋ ਜਾ, ਵੱਖਰਾ ਰਹਿ ਆਪਣੇ ਮਾਂ ਪਿਓ ਤੋਂ। ਹੂੰ ਇਹ ਕਿੱਥੇ ਦੀ ਰਹਿਣ ਵਾਲੀ ਕੁੜੀ?
ਮੱਖੂ ਦੀ, ਮੱਖੂ ਦੀ।
ਮੱਖੂ ਦੀ ਰਹਿਣ ਵਾਲੀ ਹੈ। ਤੇ ਉਹਨਾਂ ਦੇ ਪਰਿਵਾਰ ਨਾਲ ਨਹੀਂ ਕੀਤੀ ਗੱਲਬਾਤ ਕਿ ਤੁਹਾਡੀ ਬੇਟੀ ਏਦਾਂ ਕਰ ਰਹੀ ਹੈ ਸਭ ਕਾਫੀ?
ਉਹ ਪਰਿਵਾਰ ਦੀ ਸੁਣਦਾ ਕੋਣੇ, ਮਾਂ ਨੂੰ ਤਾਂ ਸਮਝਦੀ ਕੁਛ ਨਹੀਂ ਸੀ ਨਾ, ਕੋਈ ਛੋਟੇ ਛੋਟੇ ਭਰਾ ਨੂੰ ਸਮਝਦੀ ਸੀ।
ਅੱਛਾ, ਮਾਂ ਨੂੰ ਵੀ ਨਹੀਂ ਕੋਈ ਸਮਝਦੀ।
ਇਹ ਦੋਵੇਂ ਭੈਣ ਭਰਾ ਬਸ ਹੈਗੇ ਸੀ, ਹੱਥ 'ਚ ਪੈਸਾ ਸੀ ਬਸ,
ਹੂੰ ਹੂੰ ਤੇ ਜਦੋਂ ਹਸਪੀਟਲ ਲਿਆਂਦਾ ਤੇ ਉਦੋਂ ਸਲਫਾਸ ਉਹਦੀ ਜੇਬ ਚੋਂ ਨਿਕਲੀ ਹੈ, ਤੇ ਸਾਨੂੰ ਨਹੀਂ ਪਤਾ ਸੀ ਕੀ ਖਾਦਾ ਉਹਨੇ ਕੀ ਕੀਤਾ, ਕਿ ਉਲਟੀਆਂ ਮਾਰਦਾ ਪਿਆ ਸੀ ਉਸ ਵੇਲੇ।
ਸਾਨੂੰ ਕੁਛ ਹਾਂਜੀ ਨਾ ਸਾਨੂੰ ਕੁਛ ਨਹੀਂ ਪਤਾ। ਅਹ ਮੈਂ ਤਾਂ ਉਠਾਇਆ ਹੈ, ਮੈਂ ਕਿਹਾ ਇੰਦਰ ਉੱਠ, ਨਾਸ਼ਤਾ, ਅਹ ਉੱਠ ਚਾਹ ਬਣਾਵਾਂ। ਕਹਿੰਦਾ ਨਹੀਂ, ਨਹਾ ਕੇ ਪੀਣਾ।
ਹੂੰ
ਸਾਡੇ ਇੰਨੇ ਲਿੰਕ ਨੇ ਇਹ ਵੀ ਕਿ ਕੁਛ ਨਹੀਂ
ਕੁੜੀ ਨੂੰ ਵਸਣ ਦਾ।
ਜਿਹੜੇ ਕਾਰ ਬਾਜ਼ਾਰ ਵਾਲਾ ਇਹ ਵਿੱਚ ਵਿਚੋਲਾ ਸੀਗਾ ਇਹ? ਹਾਂਜੀ, ਇਹ ਵਿਚੋਲਾ ਸੀ, ਇਹਨੇ ਵਿਆਹ ਕਰਾਇਆ ਸੀ ਤੇ ਇਹੀਓ ਇਹੀਓ ਧਮਕੀਆਂ ਦਵਾਉਣ ਲੱਗਾ
ਹਾਂ,
ਤੇ ਸਲਫਾਸ ਮੁੰਡੇ ਨੇ ਕਿੰਨੇ ਕੁ ਵਜੇ ਨਾਲ ਖਾਧੀ ਅੱਜ?
ਗੈਂਗਸਟਰ ਗੈਂਗਸਟਰਾਂ ਤੋਂ। ਇਹ ਕੋਈ
ਅੱਜ ਸਵੇਰੇ ਕਿੰਨੇ ਕੁ ਵਜੇ ਖਾਧੀ?
ਛੇ ਸੱਤ ਵਜੇ ਦੇ ਕਰੀਬ ਖਾਧੀ ਹੈ।
ਸੱਤ ਕੁ ਵਜੇ ਬਾਹਰ ਨਿਕਲਿਆ ਜਾ ਕੇ
ਤੇ
ਤੇ ਜਦੋਂ ਸਾ ਉਲਟੀਆਂ
ਖਾਇਆ।
ਪਤਾ ਕਿੱਦਾਂ ਲੱਗਾ ਭਾਜੀ?
ਕਰਨੀਆਂ ਜਦੋਂ ਉਲਟੀਆਂ ਕਰਨੀਆਂ ਸ਼ੁਰੂ
ਪਤਾ ਅੱਠ
ਅੱਛਾ,
ਕੀਤੀਆਂ
ਅੱਠ ਵਜੇ ਪਤਾ ਲੱਗ
ਉਲਟੀਆਂ ਕਰਨੀ ਸ਼ੁਰੂ ਕੀਤਾ ਤੇ ਸਲਫਾਸ ਦਾ ਕਿੱਦਾਂ ਪਤਾ ਲੱਗਾ?
ਕਿ ਉਹ ਕਹਿੰਦਾ ਸੀ ਕਿ ਮੈਂ ਖਾਧਾ ਕੋਈ ਕਿ ਮੈਨੂੰ ਮੈਨੂੰ ਮਾਫ ਕਰਿਆ ਜੇ।
ਨਹੀਂ ਹੁੰਦੀ ਜੇਬ ਚ ਨਿਕਲੀ, ਜੇਬ ਚੋਂ ਨਿਕਲੀ। ਪੱਤਾ ਜੇਬ ਚ ਨਿਕਲਿਆ ਕਹਿੰਦੇ ਹੁੰਦੇ।
ਅੱਛਾ, ਪਤਾ ਅ, ਜੇਬ 'ਚ ਨਿਕਲਿਆ।
ਕਿ ਮੈਨੂੰ ਇਹਨਾਂ ਨੇ ਗ- ਫਸਾਇਆ ਸਾਰਿਆਂ ਨੇ, ਇਹਨਾਂ ਨੇ ਰਲ ਕੇ, ਤੇ ਮੈਨੂੰ ਮਾਫ ਕਰਿਆ ਜੇ, ਮੈਂ ਤਾਂ
ਹੂੰ
ਕਿੰਨੇ ਕੁ ਵਜੇ ਇਸ ਚੀਜ਼ ਦਾ ਤੁਹਾਨੂੰ ਪਤਾ ਲੱਗਾ ਜੀ?
ਇਹ ਮੈਨੂੰ ਤਾਂ ਨੌ ਵਜੇ ਫੋਨ ਆਇਆ, ਮੈਂ ਫਿਰੋਜ਼ਪੁਰ ਤੋਂ ਆਇਆ।
ਅੱਛਾ ਜੀ।
ਮੈਨੂੰ ਇਹਨਾਂ ਨੇ ਇਹਨਾਂ ਨੇ ਨੌ ਵਜੇ ਦੇ ਕਰੀਬ ਫੋਨ ਕੀਤਾ ਤੇ ਨੌ ਵਜੇ ਮੈਨੂੰ ਲੱਗਦਾ ਐਡਮਿਟ ਕਰਨ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ।
ਉਮਰ ਕਿੰਨੀ ਹੈ ਇੰਦਰ ਦੀ?
ਇੰਦਰ ਦੀ ਤੇਤੀ ਚੌਂਤੀ ਸਾਲ ਦਾ ਹੈ। ਇਹ ਸ- ਸੱਤ ਕਰਤਾਰੇ ਨਿਕਲੇ ਜੀ।
ਲੜਕੀ ਵਾਲੇ ਕਿੱਥੇ ਰਹਿੰਦੇ?
ਇਹ ਮਖੂ।
ਭਾਜੀ ਜਿਹੜੇ
ਪੁਲਿਸ ਆਈ ਹੈ ਮੌਕੇ ਤੇ ਹੁਣ?
ਪੁਲਿਸ ਆਈ ਹੈ ਪਰ ਐਫ ਆਈ ਆਰ ਨਹੀਂ ਲਿਖ ਰਹੀ ਤੇ ਉਹ ਕਹਿੰਦੇ ਪਹਿਲੇ ਤੁਸੀਂ ਆਪਦੇ ਦੂਜੇ ਕੰਮ ਕਰੋ, ਰਿਟਰਨ ਲੈਂਦੇ ਹੀ ਨਹੀਂ ਪਏ।
ਕਹਿੰਦੀ ਥਾਣੇ ਆ ਕੇ ਲਿਖੋ।
ਉਹ ਕਹਿੰਦੇ ਉੱਥੇ ਆ ਜਾਓ ਆਰਾਮ ਨਾਲ, ਉੱਥੇ ਬਹਿ ਕੇ ਕਰਦੇ ਆ।
ਥਾਣੇ ਬੁਲਾ ਰਹੇ ਤੁਹਾਨੂੰ?
ਹਾਂ, ਥਾਣੇ ਬੁਲਾ ਰਹੇ ਆ ਕਹਿੰਦੇ।
ਪਹਿਲਾਂ ਰਿਪੋਰਟ ਦਰਜ ਹੋਣੀ ਚਾਹੀਦੀ ਆ।
ਨਹੀਂ, ਜਿੱਦਾਂ ਮੁੰਡੇ ਨੇ ਸੁਸਾਈਡ ਜਿਹੜਾ ਚਲੋ ਕੀਤਾ ਵਾ, ਸਲਫਾਸ ਨਿਕਲੀ ਉਹਦੀ ਜੇਬ ਤੋਂ, ਤੇ ਕੋਈ ਸ- ਕੋਈ ਨੋਟ ਵਗੈਰਾ ਵੀ ਨਿਕਲਿਆ ਉਹਦੀ ਜੇਬ ਚੋਂ? ਕੋਈ ਦੇਖਿਆ ਕੁਛ ਏਦਾਂ ਦਾ?
ਦੇਖਿਆ ਨਹੀਂ ਇਹਨਾਂ ਨਹੀਂ ਨਿਕਲਿਆ।
ਇਹ ਉਹ ਕਹਿ ਰਹੇ ਇੱਕ ਰਿਕਾਰਡਿੰਗ ਜਿਹੜੀ ਹੈਗੀ।
ਰਿਕਾਰਡਿੰਗ ਕਾਦੀ ਸੀ?
ਮੋਬਾਈਲ 'ਚ ਭਾਵੇਂ ਕੋਈ ਸ਼ਾਇਦ ਹੋਵੇ।
ਨਹੀਂ, ਰਿਕਾਰਡਿੰਗ ਕਾਦੀ ਸੀ ਜਿਹੜੀ ਰਿਕਾਰਡਿੰਗ ਦੱਸ ਰਹੇ ਆ?
ਮੈਂ ਨਹੀਂ ਸੁਣੀ ਇਹਨਾਂ ਆ ਜਵਾਈ ਰਾਜੇ ਨੂੰ ਪਤਾ।
ਪੁਲਿਸ ਵਾਲੇ ਬਸ ਕਹਿੰਦੇ ਕਿ ਕਰਨਾ ਪੈਣਾ, ਪੋਸਟਮਾਰਟਮ ਕਰਾਉਣਾ।
ਭਾਜੀ, ਰਿਕਾਰਡਿੰਗ 'ਚ ਕੀ ਸੀ ਸਾਰਾ ਗੱਲ ਰਿਕਾਰਡਿੰਗ 'ਚ?
ਰਿਕਾਰਡਿੰਗ 'ਚ ਉਹਨੇ ਰਿਕਾਰਡਿੰਗ 'ਚ ਉਹਨੇ ਇਹ ਕਿਹਾ ਕਿ ਮੈਨੂੰ ਧੱਕੇ ਨਾਲ ਫਸਾਇਆ ਗਿਆ ਤੇ
ਇੱਧਰ ਆ ਜਾਓ ਭਾਜੀ, ਇੱਧਰ ਆ ਜਾਓ।
ਇਹ ਕਿਹਦੇ ਵੱਲੋਂ ਕਿਹਾ ਗਿਆ ਜੀ?
ਇੰਦਰ ਇੰਦਰ ਵੱਲੋਂ।
ਇੰਦਰ ਵੱਲੋਂ ਜਿਹੜਾ। ਅੱਛਾ ਜੀ, ਇਹ ਰਿਕਾਰਡਿੰਗ ਕਿਹਦੇ ਨਾਲ ਗੱਲ ਕਰ ਰਹੇ ਆ ਜੀ?
ਇਹ ਮੇਰੇ ਨਾਲ ਜੀ।
ਇਹ ਤੁਹਾਡੇ ਨਾਲ ਗੱਲ।
ਕੀ ਕਹਿ ਕੀ ਰਹੇ ਸੀ?
ਕੀ ਕਹਿ ਰਹੇ ਸੀ?
ਕਿ ਹਾਂ ਵੀ ਮੈਨੂੰ ਧੱਕੇ ਨਾਲ ਫਸਾਇਆ ਗਿਆ ਤੇ ਜਿ- ਜਿੰਦਾ ਮੈਂ ਕੋਈ ਉਹ ਕਸੂਰਵਾਰ ਨਹੀਂ ਹੈਗਾ।
ਅੱਛਾ ਜੀ।
ਇਹਨਾਂ ਨੇ ਮੇਰੇ ਸਾਰਾ ਇਲਜ਼ਾਮ ਮੇਰੇ ਤੇ ਇਕੱਲੇ ਤੇ ਲਾਤਾ।
ਠੀਕ ਹੈ।
ਹੂੰ
ਮੇਰਾ ਇੱਕ ਸਵਾਲ ਆ, ਜਿਹੜੇ ਜਿਨ੍ਹਾਂ ਨੇ ਰਿਸ਼ਤਾ ਕਰਾਇਆ ਸੀ, ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਉਹਨਾਂ ਨੇ ਫੋਨ ਸਵਿਚ ਆਫ ਕਰ ਲਏ ਨੇ, ਉਹ ਸ਼ਹਿਰ ਛੱਡ ਕੇ ਭੱਜ ਗਏ।
ਅੱਛਾ, ਪੂਰਾ ਪਰਿਵਾਰ ਹੀ?
ਪੂਰਾ ਪਰਿਵਾਰ ਹੀ ਭੱਜ
ਤੇ ਬਾਈ ਨੇਮ ਤੁਸੀਂ ਦੱਸ ਰਹੇ ਹੋ ਜਿਹੜੇ ਬਾਕੀ ਜਿਹੜੇ ਬਾਕੀ ਦੱਸ ਰਹੇ ਹੋ ਜਿਹੜੇ ਉਹ ਬਾਕੀ ਉਹ ਵੀ ਸਾਰੇ ਫਰਾਰ ਹੈ?
ਹਾਂਜੀ। ਸਾਰੇ ਸਾਰੇ ਹੀ।
ਹੂੰ ਤੇ ਮੌਕੇ ਤੇ ਪੁਲਿਸ ਆਈ ਹੈ, ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ ਹੁਣ ਕੰਪਲੇਂਟ ਲਈ?
ਪੁਲਿਸ ਕਹਿ ਰਹੀ ਹੈ ਪਹਿਲੇ ਪੋਸਟਮਾਰਟਮ ਕਰਾਓ, ਫਿਰ ਬਾਅਦ ਚ ਵੇਖਾਂਗੇ।
ਹੂੰ ਨਹੀਂ, ਬਾਈ ਨੇਮ ਤੁਸੀਂ ਦੱਸ ਰਹੇ ਹੋ ਸਲਫਾਜ਼ ਮੁੰਡੇ ਨੇ ਪੀਤੀ ਹੈ ਤੇ ਕਿਸੇ ਕਾਰਨ ਹੀ ਪੀਤੀ ਹੈ ਅਗਲੇ ਨੇ ਤੇ ਬਸ ਪੁਲਿਸ ਆਈ ਹੋਈ ਹੈ, ਕਰੋ ਗੱਲ ਭਾਜੀ ਉਹਨਾਂ ਨਾਲ।
ਬਿਆਨ ਇੱਥੇ ਲੈਣੇ ਚਾਹੀਦੇ। ਬੈਠੀ ਹੈ ਬਾਹਰ।
ਨਹੀਂ, ਕਰੋ ਗੱਲ, ਉਹ ਪੁਲਿਸ ਆਈ ਹੋਈ ਸਾਹਮਣੇ, ਆਓ ਕਰੋ ਗੱਲ।
ਥਾਣੇ ਆ ਕੇ ਕਹਿੰਦੇ ਅਸੀਂ ਜਾਈ, ਸਾਡੇ ਬੰਦਾ ਮਰਿਆ ਪਿਆ, ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਈਏ? ਪੁਲਿਸ ਇੱਥੇ ਕੰਪਲੇਂਟ ਕਰ ਲਿਖ ਕੇ ਜਾਵੇ।
ਉਹੀ ਸਵਾਲ ਹੈ ਨਾ ਸਾਡਾ ਸਰ, ਮੌਕੇ ਤੇ ਮੁੰਡਾ ਪੂਰਾ ਹੋ ਗਿਆ।
ਇੱਥੇ ਰਿਪੋਰਟ ਲਿਖਣ ਪੁਲਿਸ ਇੱਥੇ ਕਰੇ।
ਹਾਂ,
ਮੁੰਡਾ ਜਵਾਨ ਮਰਿਆ।
ਜਵਾਨ ਪੁੱਤ ਗਿਆ ਵਾ ਜੀ।
ਕੱਲਾ ਕੱਲਾ ਮੁੰਡਾ।
ਅੱਛਾ, ਕੱਲਾ ਕੱਲਾ ਬੇਟਾ ਸੀ।
ਛੇ ਫੁੱਟ ਜਵਾਨ ਮੁੰਡਾ।
ਉੱਥੇ ਆ ਕੇ ਉੱਥੇ ਕਿੱਦਾਂ ਚੱਲਦੀ ਹੈ?
ਸ਼ਰੀਫ ਮੁੰਡਾ ਸੀ ਬਿਲਕੁਲ।
ਨਹੀਂ, ਜਦੋਂ ਮੇਰਾ ਇੱਕ ਸਵਾਲ ਆ, ਦਸ ਦਿਨ ਬਾਅਦ ਜਿਹੜੀ ਆ ਲੜਕੀ ਆ ਚੱਲ ਜਾਂਦੀ ਆ, ਤੇ ਤੁਸੀਂ ਇਹਦੇ ਬਾਰੇ ਜਾਂ ਕੋਈ ਆਪਣੇ ਬੰਦੇ ਵਿੱਚ ਪਾ ਕੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਉਹਨਾਂ ਨੇ ਧਮਕੀਆਂ ਨਹੀਂ ਸਕਿਆ। ਉਹ ਵੀ ਗਏ ਸੀ, ਮਨਾ ਕੇ ਲੈ ਆਏ ਸੀ ਇੱਕ ਵਾਰੀ।
ਅੱਛਾ ਜੀ।
ਫਿਰ ਦਸ ਪੰਦਰਾਂ ਦਿਨ ਲੜ ਕੇ ਚਲੇ।
ਗੱਲ ਕੁਛ ਨਹੀਂ ਜੀ, ਗੱਲ ਖਾਣ ਪੀਣ ਦੀ। ਆਹ ਚੀਜ਼ ਮੈਂ ਖਾਣੀ ਆ, ਮੈਂ ਕਿਹਾ ਖਾਣੀ ਫਰੂਟ, ਇੰਦਰ ਕਹਿੰਦਾ ਮੈਂ ਫਰੂਟ ਵੀ ਲਿਆਤਾ, ਫਰਿੱਜ ਭਰ ਕੇ ਰੱਖਤਾ, ਤੂੰ ਜਿਹੜੀ ਚੀਜ਼ ਖਾਣੀ ਮੈਨੂੰ ਲਿਆ ਦਿੰਦਾ। ਹੋਰ ਗੱਲ ਕੁਛ ਨਹੀਂ, ਨਿੱਕੀ ਨਿੱਕੀ ਗੱਲ ਤੋਂ ਇਹਨਾਂ ਦਾ ਬਸ ਹੋਇਆ।
ਮੀਆਂ ਬੀਬੀ
ਨਾਰਮਲ ਜੀ ਗੱਲ ਆ।
ਕਰੋ ਗੱਲ ਆ ਗਈ ਪੁਲਿਸ, ਕਰੋ ਗੱਲ, ਪੁਲਿਸ ਆ ਗਈ, ਕਰੋ ਗੱਲ। ਲੋ ਜੀ, ਮੌਕੇ ਤੇ ਡਿਊਟੀ ਅਫਸਰ ਵੀ ਆਏ ਹੋਏ, ਗੱਲਬਾਤ ਕਰਾਂਗੇ ਕੀ ਸੀ ਪੂਰਾ।
ਅੱਛਾ ਜੀ।
ਨਹੀਂ, ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਕਿ ਲੜਕੀ ਵੱਲੋਂ ਜਿਹੜਾ ਪਰੇਸ਼ਾਨ ਕੀਤਾ ਜਾਂਦਾ ਸੀ ਉਹਨਾਂ ਨੂੰ।
ਸਾਨੂੰ ਨਹੀਂ ਅਸੀਂ ਕੁਝ ਇਹਨਾਂ ਨੇ ਬਿਆਨ ਦਿੱਤੇ।
ਨਹੀਂ, ਉਹ ਕਹਿ ਰਹੇ ਬਿਆਨ ਲਿਖ ਹੀ ਨਹੀਂ ਰਹੇ, ਕਹਿੰਦੇ ਕਿ ਉਹ ਕਹਿੰਦੇ ਪਹਿਲੇ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਕਾਰਵਾਈ ਹੋਏਗੀ।
ਅਸੀਂ ਦੇਖੋ ਜੀ, ਪਹਿਲਾਂ ਅਸੀਂ ਬਿਆਨ ਲੈਣ ਆਏ ਆ ਮੁੰਡੇ ਦੇ, ਮੁੰਡਾ ਉਹ ਡਾਕਟਰ ਸਾਹਿਬ ਨੇ ਅਨਫਿਟ ਕਰਤਾ ਜੀ। ਅਸੀਂ ਥਾਣੇ ਚਲ ਗਏ, ਥਾਣੇ ਹਜੇ ਪਹੁੰਚੇ ਹਾਂ, ਸਾਨੂੰ ਇੰਟੀਮੇਸ਼ਨ ਆ ਗਈ ਤੇ ਬੱਚਾ ਜਿਹੜਾ ਉਹ ਉਹ ਡੈਡ ਹੋ ਗਿਆ।
ਤੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਨਹੀਂ ਹੋਈ ਹਲੇ?
ਬਿਲਕੁਲ ਜੀ, ਗੱਲਬਾਤ ਹੋਣ ਡਈ ਆ। ਉਹ ਕਹਿੰਦੇ ਆ ਵੀ ਹਜੇ ਜਿਹੜੀ ਮੰਮੀ ਡੈਡੀ ਆ ਉਹਨਾਂ ਦੇ ਸਟੇਬਲ ਨਹੀਂ ਹਜੇ, ਜਿੱਦਾਂ ਦੇ ਬਿਆਨ ਦੇਣਗੇ ਜਦੋਂ।
ਨਹੀਂ, ਉਹ ਤਾਂ ਸਟੇਬਲ ਹੈ ਜੀ ਪੂਰੇ ਤੇ।
ਸੱਚੀ ਕੀਤੀ ਗੱਲਬਾਤ ਕੋਈ ਉਹਨਾਂ ਨਾਲ ਹਲੇ? ਉਹ ਕਹਿ ਰਹੇ ਕੋਈ ਗੱਲਬਾਤ ਹੀ ਨਹੀਂ ਹੋਈ ਸਾਡੀ ਕੋਈ, ਕਹਿੰਦੇ ਬਿਆਨ ਹੀ ਨਹੀਂ ਦਿੱਤੇ ਹਾਲੇ ਤੱਕ ਉਹਨਾਂ ਨੇ ਜੀ।
ਸਾਡੇ ਨਾਲ ਕੋਈ ਕੀਤੀ
ਨਹੀਂ, ਕਹਿੰਦੇ ਜਿਸ ਤਰ੍ਹਾਂ ਦੇ ਬਿਆਨ ਦੇਣਗੇ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਅਸੀਂ। ਉਹ ਕਹਿੰਦੇ ਗੱਲ ਹੀ ਨਹੀਂ ਹੋਈ ਸਾਡੀ, ਉਹ ਕਹਿ ਰਹੇ।
ਕਿਉਂ ਨਹੀਂ ਹੋਈ? ਹੋਈ ਤਾਂ ਹੈ।
ਉਹ ਕਹਿੰਦੇ ਤੁਸੀਂ ਐਦਾਂ ਦੀ ਸਥਿਤੀ ਦੇ ਵਿੱਚ ਨਹੀਂ ਹੈਗੇ ਬਿਆਨ ਦੇਣ
ਗੱਲ ਹੀ ਨਹੀਂ ਸੁਣਦੇ ਪਏ ਸਾਡੀ।
ਚਾਰ ਬੰਦੇ ਚੌਂਕੀ ਆ ਜਾਓ।
ਉਹ ਤਾਂ ਸਾਡੀ ਗੱਲ ਹੀ ਨਹੀਂ ਸੁਣਦੇ ਪਏ।
ਤੇ ਦੇਖੋ, ਪਰਿਵਾਰ ਕਹਿ ਰਿਹਾ ਕਿ ਥਾਣੇ ਬੁਲਾ ਰਹੇ ਤੁਸੀਂ ਉਹਨਾਂ ਨੂੰ।
ਸਰ ਤਾਂ ਬੁਲਾ ਰਹੇ ਸੀ ਜੀ ਵੀ ਉੱਥੇ ਜਦੋਂ ਪੋਸਟਮਾਰਟਮ ਕਰਾਉਣਾ ਹੈ।
ਸਰ, ਉਹ ਭਾਈ ਤੁਸੀਂ ਸਾਡੇ ਬਿਆਨ ਲਿਖੋ, ਸਾਡੀ ਲਾਸ਼।
ਪਰਿਵਾਰ ਦੇ
ਤੇ ਉਹ ਇੱਥੇ ਰੋਣ ਡਿਆ ਜਾ ਕੇ ਬਿਆਨ ਦੇਣ।
ਹਾਂ। ਹੂੰ।
ਮਰਿਆ ਮੁੰਡਾ ਇੱਥੇ ਪਿਆ ਤੇ ਬਿਆਨ ਜਾ ਕੇ ਚਾਰ ਬੰਦੇ ਥਾਣੇ ਦੇਣ ਜਾ ਕੇ, ਇਹ ਕਿਹੜੀ ਕਿਤਾਬ 'ਚ ਲਿਖਿਆ ਜੀ?
ਦੇਖੋ, ਅਸੀਂ ਤਾਂ ਬਿਆਨ ਲਿਖਣ ਨੂੰ ਤਿਆਰ ਹਾਂ, ਸਾਨੂੰ
ਦੇਖੋ ਇਹਨਾਂ ਕੇ ਬਿਆਨ ਲਿਖੋ ਇੱਥੇ।
ਬੈਠੋ ਜੋ।
ਮੈਂ ਕਿਹਾ ਵਾਲ ਮੁੰਡਾ ਮਰਿਆ ਪਿਆ ਹੈ, ਇਹਨੂੰ ਸ਼ਰਮ ਹੀ ਨਹੀਂ ਗੀ। ਥਾਣੇ ਆ ਜਾਓ ਜੀ ਚਾਰ ਬੰਦੇ।
ਅਸੀਂ ਉਦੋਂ ਵੀ ਤੁਹਾਡੇ ਕੋਲ ਖੜੇ, ਤੁਸੀਂ ਸਾਡੀ
ਜਾਓ ਬਿਆਨ ਲਿਖਾਓ ਜਿਹਨੇ ਲਿਖਾਉਣੇ ਆ, ਸਾਨੂੰ ਕੀ ਹੈ।
ਜਵਾਨ ਮੁੰਡਾ ਮਰਿਆ ਪਿਆ।
ਦੇਖੋ ਭਾਈ।
ਸਰ, ਪਰਿਵਾਰ ਦਾ ਵੀ ਤੇ ਇਹੀ ਆਰੋਪ ਹੈ ਕਿ ਬਿਆਨ ਲਿਖਣ, ਬਿਆਨ ਨਹੀਂ ਲਿਖਦੇ ਪਏ। ਮੈਡਮ, ਹੋ ਰਹੀ ਹੈ ਗੱਲਬਾਤ, ਉਹ ਕਹਿ ਰਹੇ, ਕਹਿੰਦੇ ਪਏ ਇਹਨਾਂ ਨੂੰ ਬਾਰ-ਬਾਰ ਉਹ, ਪਰ ਉਹ ਆਪ ਹੀ ਨਹੀਂ ਬਿਆਨ ਹਲੇ ਪੂਰੇ ਦੇ ਰਹੇ।
ਅਸੀਂ ਬੇਟਾ ਇੱਥੇ ਖੜੇ ਸੀ, ਸਾਡੀ ਉਹਨਾਂ ਨੇ ਗੱਲ ਹੀ ਨਹੀਂ ਸੁਣੀ।
ਅੱਛਾ, ਗੱਲ ਹੀ ਨਹੀਂ ਸੁਣੀ ਇਹਨਾਂ ਨੇ।
ਸਾਡੀ ਗੱਲ ਹੀ ਨਹੀਂ ਸੁਣੀ।
ਚਲੋ ਹੁਣ ਤੇ ਉਹ ਕਹਿ ਰਹੇ, ਕਹਿੰਦੇ ਬਿਆਨ
ਹੁਣ ਲਿਖਾਓ ਤੁਸੀਂ ਬਿਆਨ, ਉਹ ਮੌਕੇ ਤੇ ਲਿਖ ਰਹੇ ਆ।
ਨਹੀਂ ਪਤਾ ਗਿਆ ਪਰੇਸ਼ਾਨ ਹੈ, ਗੱਲ ਤਾਂ ਸੁਣੋ, ਬੱਚਾ ਸਾਡਾ
ਜਵਾਨ ਮੁੰਡਾ ਮਰ ਗਿਆ, ਤੁਸੀਂ ਥਾਣੇ ਆ ਜਾਓ, ਥਾਣੇ ਆ ਜਾਓ।
ਰੋ ਰੋ ਕੇ ਬੁਰਾ ਹਾਲ ਆ, ਦੇਖ ਸਕਦੇ ਹੋ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਰੇ ਬਿਆਨ ਨਹੀਂ ਲਿਖ ਰਹੇ। ਸਰ ਕਹਿ ਰਿਹਾ ਕਿ ਇੱਧਰ ਬਿਆਨ ਕਿਉਂ ਨਹੀਂ ਲਿਖ ਰਹੇ ਹੋ, ਥਾਣੇ ਕਿਉਂ ਬੁਲਾ ਰਹੇ ਹੋ? ਇਹ ਕੀ ਗੱਲ ਹੈ ਸਰ?
ਥਾਣੇ ਨਹੀਂ ਭਾਜੀ, ਉਹ ਤਾਂ ਕੁੜੀ ਉਹਦਾ ਮੁੰਡੇ ਦਾ ਪੋਸਟਮਾਰਟਮ ਹੋਣਾ ਹੈ।
ਮੁੰਡੇ ਦਾ ਪੋਸਟਮਾਰਟਮ ਪਹਿਲਾਂ ਬਿਆਨ ਲਿਖੋ, ਪੋਸਟਮਾਰਟਮ ਕਰਾਂਗੇ। ਪਹਿਲਾਂ ਪੋਸਟਮਾਰਟਮ ਕਰਾਂਗੇ ਜਾ ਕੇ, ਲਾਸ਼ ਹਸਪਤਾਲ ਪਈ ਹੁੰਦੀ, ਉਹਦੇ ਮਾਂ ਪਿਓ ਦਾ ਬਿਆਨ ਤਾਂ ਲਿਖੋ।
ਮਤਲਬ ਤੁਸੀਂ ਬਿਆਨ ਲਿਖਾਉਣ ਨੂੰ ਰਾਜੀ ਹੋ?
ਪਹਿਲਾਂ ਬਿਆਨ ਲਿਖਣ, ਥਾਣੇ ਦਰਖਾਸਤ ਦਰਜ ਕਰਨਾ, ਐਫ ਆਈ ਦਰਜ ਕਰਨਾ।
ਕਿਉਂ ਨਹੀਂ ਲਿਖ ਰਹੇ ਹੋ? ਥਾਣੇ ਕਿਉਂ ਬੁਲਾ ਰਹੇ ਨੇ?
ਨਹੀਂ, ਮੌਕੇ
ਥਾਣੇ ਆ ਜਾਓ, ਚਾਰ ਬੰਦੇ ਆ ਜਾਓ। ਇਹ ਕੋਈ ਕਿਤਾਬ ਚ ਲਿਖਿਆ ਚਾਰ ਬੰਦੇ ਥਾਣੇ ਆ ਜਾਓ? ਨਹੀਂ, ਅਸੀਂ ਕੋਈ ਅਹ, ਸੁੱਖ ਨਾਲ ਆਉਣਾ ਫਿਰ ਥਾਣੇ ਚਾਰ ਬੰਦੇ ਜਾਈਏ? ਮਰਿਆ ਬੰਦਾ ਪਿਆ ਇੱਥੇ, ਲਾਸ਼ ਇੱਥੇ ਪਈ ਹੈ, ਅਸੀਂ ਸਾਰੇ ਮਰਨ ਦੇ ਇੱਥੇ। ਇਹ ਕਹਿੰਦੇ ਚਾਰ ਬੰਦੇ ਉੱਥੇ ਆ ਜਾਓ।
ਨਹੀਂ, ਚਾਰ ਬੰਦੇ ਦਾ ਕੀ ਚੱਕਰ?
ਆ ਚਾਰ ਬੰਦੇ ਉੱਥੇ ਕੀ ਸਾਨੂੰ ਬਾਬਾ ਸਾਡਾ ਮੁੰਡਾ ਦੇ ਦੇਣਾ ਤੁਸੀਂ ਜਿਹੜੀ ਐਪਲੀਕੇਸ਼ਨ ਲਿਖਣੀ ਦਿਖਾ ਨਹੀਂ। ਪਰਿਵਾਰ ਇੱਥੇ ਬੈਠਾ, ਪਰਿਵਾਰ ਚਾਰ ਬੰਦੇ ਥਾਣੇ ਆ ਜਾਓ ਜੀ।
ਪਰਿਵਾਰ ਦੇ ਜੀ ਸਾਰੇ ਇੱਥੇ ਆ।
ਸਾਰੇ ਇੱਥੇ ਬੈਠੇ ਆ ਸਾਰੇ।
ਮੁੰਡੇ ਮੁੰਡਾ ਮੁੰਡਾ ਅੰਦਰ ਹੈ।
ਮੁੰਡਾ ਅੰਦਰ ਮਰਿਆ ਪਿਆ ਅੰਦਰ ਆ। ਕੁੜੀ ਇਹ ਆਪਣੇ ਘਰ ਆ, ਪੇਕੇ ਆ, ਭਰਾ ਹੁੰਦੇ ਆ।
ਉਮਰ ਕਿੰਨੀ ਸੀ?
ਜਿੰਨੇ ਰਿਸ਼ਤਾ ਕਰਾਇਆ ਉਹ ਆਪਣੇ ਘਰ ਆ।
ਪੈਂਤੀ ਸਾਲ ਦਾ।
ਨਾਮ ਕੀ ਹੈ?
ਐਫ ਆਈ ਦਰਜ ਕਰਨਾ ਤੇ ਅਸੀਂ ਲੈ ਜਾਂਦੇ, ਲਾਸ਼ ਨਹੀਂ ਰਹੀ ਹੈਗੀ।
ਰਹਿੰਦੇ ਕਿੱਥੇ ਰਹਿੰਦੇ ਕਿੱਥੇ ਸੀਗੇ ਜੀ?
ਚੋਪੜਾ ਕਲੋਨੀ।
ਚੋਪੜਾ ਕਲੋਨੀ। ਤੇ ਗੱਲਬਾਤ ਤੁਹਾਡੇ ਨਾਲ ਅਖੀਰ ਕੋਈ ਹੋਈ ਸੀ ਲੜਕੇ ਦੀ, ਕਿਉਂ ਇੰਨਾ ਖੌਫਨਾਕ ਕਦਮ?
ਕੋਈ ਲਾਸਟ ਵਾਰੀ ਕੋਈ ਗੱਲ ਹੋਈ ਕੋਈ ਮੁੰਡੇ ਨਾਲ?
ਕੋਈ ਰਾਤੀ ਕੋਈ ਗੱਲ ਨਹੀਂ ਹੋਈ, ਪਤਾ ਨਹੀਂ ਉਹ ਕੀ ਉਹਨਾਂ ਸਵੇਰੇ ਉੱਠਦੇ ਸਵੇਰੇ ਉਲਟੀਆਂ ਕਰਨ ਲੱਗਾ।
ਤੁਹਾਨੂੰ ਸਵੇਰੇ ਪਤਾ ਲੱਗਾ ਜੀ?
ਤੁਹਾਡਾ ਕੀ ਲੱਗਦਾ ਸੀ ਇੰਦਰ?
ਵੇਖੋ, ਪਰਿਵਾਰ ਜਿਹੜਾ ਆ ਰਿਹਾ ਰੋ ਰਿਹਾ ਕਿ ਇੱਕ ਜਵਾਨ ਪੁੱਤ ਜਿਹੜਾ ਹੈ ਇਹਨਾਂ ਦਾ ਗਿਆ ਤੇ ਮਾਂ ਖੜੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੜਕੇ ਨੇ ਆਪਣੇ ਸਹੁਰਾ ਪ- ਜਿਹੜੇ ਲੜਕੀ ਵੱਲੋਂ ਪਰਿਵਾਰ ਵੱਲੋਂ ਜਿਹੜਾ ਤੰਗ ਪਰੇਸ਼ਾਨ ਹੋ ਕੇ ਜਿਹੜਾ ਆਪਣਾ ਜਿਹੜਾ ਸਲਫਾਜ਼ ਕੀਤੀ ਹੈ ਤੇ ਪਰਿਵਾਰ ਦੇਖ ਸਕਦੇ ਹੋ ਜਿਹੜਾ ਰੋ ਰਿਹਾ ਹਸਪੀਟਲ ਦੇ ਬਾਹਰ ਤੇ ਮੌਕੇ ਤੇ ਦੇਖ ਸਕਦੇ ਹੋ ਪ੍ਰਸ਼ਾਸਨ ਪੁਲਿਸ ਖੜੀ ਹੋਈ ਹੈ ਡਿਵੀਜ਼ਨ ਨੰਬਰ ਪੰਜ ਦੀ। ਪਰਿਵਾਰ ਦੇਖ ਸਕਦੇ ਹੋ ਰੋ ਰਿਹਾ। ਕਿੱਥੇ ਦੇਖਦੇ ਆਪਾਂ ਇਨਸਾਫ ਜੀ ਇਹ ਜੇ ਆਇਆ ਹਾਲ ਦੇ ਵਿੱਚ?
ਹੈਗਾ ਵਾ, ਉਹ ਲੁਕੇ ਹੋਏ ਪਤਾ ਨੀ ਕਿੱਥੇ ਭੱਜ ਕੇ, ਨਾ ਮੋਬਾਈਲ ਚੁੱਕਦੇ, ਸਾਰਾ ਸ਼ਰਮਿਆ ਨਾਲ ਪੁਲਿਸ ਉਹਨਾਂ ਨਾਲ ਰਲੀ ਹੋਈ ਏ। ਪੁਲਿਸ ਨਾਲ ਪੁਲਿਸ ਮੌਕੇ ਤੇ ਕੋਈ ਕਾਰਵਾਈ ਨਹੀਂ ਕਰਦੀ ਪਈ, ਕੋਈ ਨਹੀਂ ਪੁੱਛਿਆ, ਕੁਛ ਨਹੀਂ ਕੀਤਾ, ਮਾੜਾ ਮੋਟਾ ਇੱਕ ਰਾ ਚੱਲ ਵੀ ਚੰਗੇ ਜੀ।
ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਲੱਗ ਰਿਹਾ ਕਿ ਇਦਾਂ ਮੁੰਡੇ ਨੇ ਜਿਹੜਾ ਸਲਫਾਸ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ ਕਿ ਅ, ਦੱਸਿਆ ਜਾ ਰਿਹਾ ਕਿ ਇੱਕ ਲੜਕੀਆਂ ਵੱਲੋਂ ਜਿਹੜਾ ਲੜਕੀ ਵੱਲੋਂ ਅ, ਤੰਗ ਪਰਿਵਾਰ ਵੱਲੋਂ ਜਿਹੜਾ ਤੰਗ ਕੀਤਾ ਜਾ ਰਿਹਾ ਸੀ ਤੇ ਬੰਦੇ ਲੜਕ ਹਾਂਜੀ
ਮਹੀਨੇ ਵਿਆਹ ਨੂੰ ਹੋਏ ਸੀ, ਆਹ ਸਾਨੂੰ ਚਾਅ ਵੀ ਨਹੀਂ ਲੱਥਿਆ ਬੱਚੇ ਦਾ।
ਚਾਅ ਵੀ ਨਹੀਂ ਲੱਥਿਆ ਲੱਗਿਆ।
ਆਪਣੇ ਘਰ ਵਾਲੀ ਤੋਂ ਤੇ ਅਤੇ ਜਿਹੜੇ ਉਹਦੇ ਆਪਣੇ ਸਾਲੇ
ਤੇ ਦੋ ਮਹੀਨੇ ਤੇ ਹੀ ਕੁਝ ਚੱਲਦਾ ਪਿਆ ਸੀ।
ਬੰਦਿਆਂ ਦੇ ਨਾਮ ਦੱਸੇ।
ਸਿਰਫ ਦੋ ਮਹੀਨੇ ਹੋਏ ਸੀ ਵਿਆਹ ਹੋਏ ਨੂੰ, ਕਹਿੰਦੇ ਦਸ ਦਿਨ ਇੱਥੇ ਕੁੜੀ ਰਹੀ ਬਸ।
ਉਹਨਾਂ ਵੱਲੋਂ ਜਿਹੜਾ ਵਾ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ।
ਬਿਲਕੁਲ ਆ ਕਿ ਦੋ ਮਹੀਨੇ ਪਹਿਲਾਂ ਜਿਹੜਾ ਕਿ ਵਿਆਹ ਹੁੰਦਾ ਔਰ ਦਸ ਦਿਨ ਲੜਕੀ ਰਹਿੰਦੀ ਆ, ਉਸ ਤੋਂ ਬਾਅਦ
ਬਿਲਕੁਲ, ਲੜਕੇ ਦਾ ਦੋ ਮਹੀਨੇ ਹੋਇਆ ਸੀ ਹਲੇ ਵਿਆਹ ਨੂੰ ਹੀ ਤੇ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸਿਆ ਜਾ ਰਿਹਾ ਕਿ ਲੜਕੀ ਕਾਫੀ ਤੰਗ ਪਰੇਸ਼ਾਨ ਕਰ ਰਹੀ ਸੀ, ਜੋ ਐਲੀਗੇਸ਼ਨ ਜਿਹੜਾ ਪਰਿਵਾਰ ਲਗਾ ਰਿਹਾ ਹੈ, ਤੇ ਮੁੰਡੇ ਦਾ ਜਿਹੜਾ ਸਲਫਾਸ ਪੀਣ ਦੇ ਨਾਲ ਉਹਦੀ ਜਿਹੜੀ ਜੀਵਨ ਲੀਲਾ ਜਿਹੜੀ ਸਮਾਪਤ ਹੋ ਜਾਂਦੀ ਹੈ।
ਉਹਨਾਂ ਦੇ ਬਿਆਨ ਨਹੀਂ ਲਿਖੇ ਜਾ ਰਹੇ ਸੀ।
ਤੇ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਜਿਹੜਾ ਪੁਲਿਸ ਵੱਲੋਂ ਕੋਈ ਵੀ ਜਿਹੜੇ ਬਿਆਨ ਨਹੀਂ ਹਲੇ ਤੱਕ ਲਿਖੇ ਜਾ ਰਹੇ, ਉਹਨਾਂ ਦੇ ਜਿਹੜਾ ਕੋਈ ਇਨਸਾਫ ਨਹੀਂ ਜਿਹੜਾ ਮਿਲ ਰਿਹਾ ਤੇ ਮਾਂ
ਤੁਹਾਡੇ ਬਿਆਨ ਇੱਥੇ
ਫਾਂਸੀ ਲਾਉਣ ਇਹਨੂੰ, ਇਹਨੂੰ ਫਾਂਸੀ ਲਾਉਣ ਸ਼ਰਮੇ ਨੂੰ, ਦੋਵਾਂ ਭਰਾਵਾਂ ਨੂੰ ਫਾਂਸੀ ਲਾਉਣ ਪੁਲਿਸ ਵਾਲੇ, ਸ਼ਰੇਆਮ ਗੋਲੀ ਮਾਰਨਾ।
ਕੀ ਕਹਿ ਰਿਹਾ ਸੀ ਸ਼ਰਮਾ ਤੁਹਾਡੇ?
ਸ਼ਰਮਾ ਉਹਨਾਂ ਦਾ ਬੇੜਾ ਗਰਕ ਹੋਇਆ, ਉਹਨਾਂ ਕੁੜੀਆਂ ਨੂੰ ਚੁੱਕਿਆ ਵਾ ਤੇ ਮੁੰਡੇ ਦਾ ਬੇੜਾ ਗਰਕ ਕਰਤਾ। ਉਹਨੂੰ ਧਮਕੀਆਂ ਦਿੰਦਾ ਰਿਹਾ ਜੇ ਅਸੀਂ ਤੈਨੂੰ ਮਾਰ ਦਾਂਗੇ, ਤੁਹਾਡਾ ਟੱਬਰ ਖਤਮ ਕਰ ਦਾਂਗੇ, ਤੁਹਾਡਾ ਮਕਾਨ ਉਕਾ ਲਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ।
ਅੱਛਾ, ਤਾਂ ਮੁੰਡੇ ਨੇ ਕਦਮ ਚੱਕਿਆ?
ਇਹ ਮੁੰਡੇ ਤਾਦ ਕਦਮ ਚੁੱਕਿਆ, ਸਾਨੂੰ ਦੱਸਿਆ ਨਹੀਂਗਾ।
ਮਾਤਾ ਮਾੜਾ
ਸਵੇਰੇ ਪਤਾ ਲੱਗਾ ਜਦੋਂ ਦੀ ਜੇਲ੍ਹ ਚੋਂ ਪੱਟੀ ਨਿਕਲੀ ਸੀ।
ਵਿਆਹ ਕਦੋਂ ਹੋਇਆ ਸੀ?
ਵਿਆਹ ਦੋ ਮਹੀਨੇ ਹੋਏ ਆ। ਦੋ ਮਹੀਨੇ ਹੋਏ। ਬੇੜਾ ਗਰਕ ਇੰਨਾ ਕਰਤਾ ਸਾਡਾ ਸ਼ਰਮੇ ਟਾਇਰਾਂ ਵਾਲਿਆਂ ਨੇ।
ਦੇਖ ਸਕਦੇ ਹੋ, ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀ ਲੜਕੇ ਦਾ ਤੇ ਉਸ ਤੋਂ ਬਾਅਦ
ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਹਸਪੀਟਲ ਦੇ ਵਿੱਚ ਜਦੋਂ ਮੁੰਡੇ ਨੂੰ ਲਿਆਂਦਾ ਤੇ ਦੱਸਿਆ ਜਾ ਰਿਹਾ ਕਿ ਉਲ- ਜਦੋਂ ਘਰੇ ਦੇਖਿਆ ਕਿ ਉਲਟੀਆਂ ਮੁੰਡਾ ਮਾਰ ਰਿਹਾ ਤੇ ਜਦੋਂ ਦੇਖਿਆ ਤੇ ਜਦੋਂ
ਪਰਿਵਾਰ ਦੇ ਲੈ ਰਿਹਾ ਦੱਸਦੀ ਕਿ ਉਹਨਾਂ ਦੀ ਪੁਸ਼ਟੀ ਇਹਨੇ ਨਹੀਂ ਕਰਦਾ, ਦੂਸਰੇ।
ਪਰਿਵਾਰ ਜੇਕਰ ਆਪਣਾ ਪੱਖ ਰੱਖਣਾ ਚਾਹੁੰਦੇ ਤਾਂ ਜ਼ਰੂਰ ਸਾਡੇ ਨਾਲ ਸੰਪਰਕ।
ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਇੱਕ ਲੜਕੇ ਦਾ ਜਿਹੜਾ ਦੋ ਮਹੀਨੇ ਹੋਇਆ ਸੀ ਵਿਆਹ ਨੂੰ ਤੇ ਦੱਸਿਆ ਜਾ ਰਿਹਾ ਕਿ ਲੜਕੇ ਨੂੰ ਜਿਹੜਾ ਲੜਕੀ ਵਾਲੇ ਜਿਹੜੇ ਤੰ.ਗ ਪ.ਰੇਸ਼ਾਨ ਜਿਹੜਾ ਕਰ ਰਹੇ ਸੀ, ਇਹ ਲੜਕੀ ਦੇ ਜਿਹੜੇ ਮਾਤਾ ਨਾਲ
ਅਖੀਰਲੀ ਗੱਲਬਾਤ ਹੋਈ ਸੀ ਮੁੰਡੇ ਨਾਲ, ਕਿਉਂ ਨਹੀਂ ਕੀਤਾ?
ਮੈਂ ਦਵਾਈ ਦਿੱਤੀ, ਉੱਠ ਜਾ, ਨਾਸ਼ਤਾ ਕਰ, ਉੱਠ, ਤਿਆਰ ਹੋ, ਸ਼ੌਪ ਤੇ ਜਾਣਾ। ਉੱਠਦਾ ਬਸ ਉੱਠਦਾ, ਉੱਠਿਆ ਹੋਇਆ ਸੀ।
ਕਿੰਨੇ ਵਜੇ ਲਾਸਟ ਗੱਲ ਹੋਈ ਸੀ ਤੁਹਾਡੀ?
ਅੱਠ ਸਾਢੇ ਅੱਠ ਵਜੇ।
ਅੱਛਾ, ਉਦੋਂ ਸਹੀ ਸੀਗਾ ਲੜਕਾ?
ਲੇਟਿਆ ਹੋਇਆ ਸੀ, ਉਠਾ ਕੇ ਆਈ ਹਾਂ ਮੈਂ।
ਤੁਹਾਨੂੰ ਕਿਵੇਂ ਪਤਾ ਲੱਗਾ ਉਹਨੇ ਇਹ ਕਦਮ ਚੱਕ ਲਿਆ?
ਇੱਕਦਮ ਖਾਂਸੀ ਦੀ ਆਵਾਜ਼ ਆਈ ਹੈ, ਮੈਂ ਕਮਰੇ 'ਚ ਗਈ, ਮੈਂ ਕਿਹਾ ਖਾਂਸੀ ਕੌਣ ਕਰਦਾ ਪਿਆ, ਬੱਚੇ ਸੁੱਤੇ ਪਏ, ਉਹ ਕਰਦੇ ਪਏ ਆ। ਜੇ ਮੈਂ ਵੇਖਿਆ ਤੇ ਇੰਦਰ ਉਲਟੀਆਂ ਕਰਦਾ ਪਿਆ ਸੀ।
ਹੂੰ
ਮੈਨੂੰ ਕੀ ਪਤਾ ਸੀ ਇਹਨੇ ਗੋਲੀਆਂ ਖਾ ਲਈਆਂ ਨੇ।
ਹੂੰ ਐਡਾ ਪਾਲ ਪੋਸ ਕੇ ਵੱਡਾ ਕੀਤਾ, ਵਿਆਹ ਕੀਤਾ ਹੈ, ਉਸ ਤੋਂ ਬਾਅਦ ਕੱਲਾ ਕੱਲਾ ਮੁੰਡਾ ਤੁਸੀਂ ਦੱਸ ਰਹੇ ਹੋ ਹਨਾ, ਤੇ ਐਡਾ ਵੱਡਾ ਕਦਮ ਉਹਨੇ ਚੱਕ ਲਿਆ ਹੈ। ਪੁਲਿਸ ਹੁਣ ਸੁਣਵਾਈ ਕਰ ਰਹੀ ਹੈ ਕਿ ਨਹੀਂ ਤੁਹਾਡੀ?
ਨਾ ਜੀ, ਕੁਛ ਨਹੀਂ ਉਹ ਇੰਜ ਖੜੇ ਜਿਵੇਂ ਪ੍ਰਾਹੁਣੇ ਆਏ ਹੁੰਦੇ।
ਅੱਛਾ, ਤੁਹਾਡੀ ਗੱਲਬਾਤ ਹੀ ਨਹੀਂ ਸੁਣ ਰਹੇ ਕੋਈ?
ਹਾਲੇ ਵੀ ਤੁਸੀਂ ਪੁਲਿਸ ਦਾ ਵਿਰੋਧ ਕੀਤਾ, ਹਾਲੇ ਵੀ ਪੁਲਿਸ ਜਿਹੜੀ ਸਾਈਡ ਤੇ ਖੜੀ, ਕਿਸ ਤਰ੍ਹਾਂ ਦੇ ਦਿਓ ਪੁਲਿਸ ਦੀ ਕਾਰਵਾਈ ਨੂੰ?
ਦੇਖ ਸਕਦੇ ਹੋ।
ਉਹ ਫੋਨ ਚਲਾਈ ਜਾਂਦੇ ਹੋਣੇ, ਹੋਰ ਕੀ ਕਰਦੇ ਹੋਣੇ।
ਇਸ ਵਕਤ ਗੱਲਬਾਤ ਕਰਨ ਦੇ ਹਾਲਾਤ ਦੇ ਵਿੱਚ ਨਹੀਂ ਹੈ ਪਰਿਵਾਰ ਪੂਰਾ। ਇਸ ਵਕਤ ਦੇਖ ਸਕਦੇ ਹੋ ਕਿ ਖੜਾ ਉਰੇ, ਅੱਖਾਂ ਦੇ ਵਿੱਚ ਪਾਣੀ ਹੈ ਤੇ ਦੱਸ ਦਈਏ ਕਿ ਪਰਿਵਾਰ ਇਸ ਵਕਤ ਉਰੇ ਕਾਫੀ ਖੜੇ ਹੋਏ ਆ ਤੇ
ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਦੋ ਤੋਂ ਢਾਈ ਮਹੀਨੇ ਹੋਏ ਸੀ ਵਿਆਹ ਨੂੰ ਤੇ ਲੜਕੇ ਨੇ ਜਿਹੜਾ ਦੱਸਿਆ ਜਾ ਰਿਹਾ ਕਿ ਲੜਕੇ ਵੱਲੋਂ ਦੱਸਿਆ ਜਾ ਰਿਹਾ ਸੀ ਆਪਣੇ ਫੈਮਿਲੀ ਨੂੰ ਕਿ ਲੜਕੀ ਵੱਲੋਂ ਮੈਨੂੰ ਬਹੁਤ ਤੰ.ਗ ਪ.ਰੇਸ਼ਾਨ ਜਿਹੜਾ ਕੀਤਾ ਜਾ ਰਿਹਾ ਸੀ ਤੇ ਲੜਕੇ ਨੇ ਜਿਹੜਾ ਸਵੇਰ ਦੇ ਟਾਈਮ ਜਿਹੜਾ ਸਲਫਾਰ ਜਿਹੜਾ ਗੋਲੀਆਂ ਜਿਹੜੀਆਂ ਖਾਧੀਆਂ ਤੇ ਹੁਣ ਉਹਦੀ ਜੀਵਨ ਲੀਲਾ ਜਿਹੜੀ ਸਮਾਪਤ ਹੋ ਗਈ ਹੈ। ਤੇ ਪਰਿਵਾਰ ਦੇਖੋ ਜੀ।
ਅੱਖਾਂ ਦੇ ਵਿੱਚ ਘੁੰਮ ਰਿਹਾ ਕਿਉਂਕਿ ਐਡਾ ਵੱਡਾ ਬਹੁਤ ਬਹੁਤ ਧੰਨਵਾਦ ਆਪਣੇ ਆਪਣੇ ਵਿਚਾਰ।
ਪੁਲਿਸ ਜਿਹੜੀ ਖੜੀ ਹੈ, ਜਿਹੜਾ ਪੂਰਾ ਪਰਿਵਾਰ ਦੇ ਜਿਹੜੇ ਆਰੋਪ ਹੈ ਜਿਹੜੇ ਹਲੇ ਤੱਕ ਵੀ ਜਿਹੜੇ
ਬਣਦੀ ਕਾਰਵਾਈ ਆ ਉਹ ਕੀਤੀ ਜਾਵੇਗੀ, ਪਰ ਕਾਰਵਾਈ ਜਿਹੜੀ ਦੱਸਦੇ ਕਿ ਪੂਰੀ ਜਿਹੜੀ ਦੱਸਦੇ ਕਿ ਜਾਂਚ ਕਰਕੇ ਇਸ ਮਸਲੇ ਦੀ ਤੇ ਜਾਂਚ ਕਰਨ ਤੋਂ ਬਾਅਦ ਜਿਹੜਾ ਦੱਸਦੇ ਕਿ ਉਹ ਕਾਰਵਾਈ ਪਰਿਵਾਰ ਦੋਨਾਂ ਪਾਸੇ ਬੈਠਾ ਹੈ, ਮਾਂ ਦਾ ਜਿਹੜਾ
ਦੇ ਰਹੇ ਹੋ ਤੁਸੀਂ ਬਿਆਨ ਦੇ ਰਹੇ ਹੋ ਪੁਲਿਸ ਨੂੰ? ਪੁਲਿਸ ਖੜੀ ਹੈ ਬਿਆਨ?
ਹਾਂ, ਬਿਆਨ ਦੇ ਰਹੇ ਆ, ਜਵਾਈ ਰਾਜਾ ਹੁੰਦਾ, ਬਿਆਨ ਦੇ ਰਹੇ ਆ। ਜਿੰਨਾ ਚਿਰ ਬਿਆਨ ਹੁੰਦੇ ਦਰਜ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਅਸੀਂ ਉਹਨਾਂ ਦੇ ਇੱਥੋਂ ਲਾਸ਼ ਨਹੀਂ ਲੈ ਕੇ ਜਾਣੀ।
ਹੂੰ ਨਹੀਂ, ਪੁਲਿਸ ਤੇ ਕਹਿ ਰਹੀ ਹੈ ਬਿਆਨ ਲਿਖਾਓ ਤੁਸੀਂ।
ਬਿਆਨ ਲਿਖਾਉਣ ਲੱਗਿਆ, ਜਵਾਈ ਰਾਜਾ ਆਉਣ ਲੱਗਾ, ਬਿਆਨ ਲਿਖਾਉਣ ਲੱਗਾ, ਉਹਨਾਂ ਨੂੰ ਗ੍ਰਿਫਤਾਰ ਕਰੋ, ਫਿਰ ਅਸੀਂ ਲਾਸ਼ ਲੈ ਕੇ ਜਾਵਾਂਗੇ।
ਹੂੰ ਹੂੰ ਠੀਕ ਹੈ ਜੀ।
ਸਾਡਾ ਮੁੰਡਾ ਮਰਿਆ, ਕੋਈ ਇਹਨਾਂ ਦਾ ਵੀ ਕੋਈ ਮਰਿਆ ਕਰਦੀ ਨੇ, ਗ੍ਰਿਫਤਾਰ ਤੇ ਹੋਣਾ ਚਾਹੀਦਾ। ਆਓ ਕਰਵਾ ਲਈ ਆਓ।
ਸਾਨੂੰ ਮਹੀਨਾ ਹੋ ਗਿਆ ਧਮਕੀਆਂ ਦਿੰਦੇ ਨੂੰ।
ਹੂੰ।
ਇਹਨਾਂ ਬੱਚੇ ਨੂੰ ਧਮਕੀਆਂ ਦਿੰਦਾ ਸੀ, ਵਿਚਾਰਾ ਚੁੱਪਚਾਪ ਰਹਿੰਦਾ ਹੁੰਦਾ ਸੀ। ਉੱਚੀ ਦਾ ਦੱਸ ਪੁੱਤ ਦੱਸ, ਕੋਈ ਨਹੀਂ ਪਾਪਾ ਕਰ ਲਾਂਗੇ, ਕੋਈ ਨਹੀਂ ਪਾਪਾ ਕਰ ਲਾਂਗੇ। ਇਹਨਾਂ ਜ਼ਿਆਦਾ ਧਮਕੀਆਂ ਦੇ ਦਿੱਤੀਆਂ। ਇਹਨੇ ਕੱਲ ਫਿਰ ਸੱਪ ਚੁੱਕਿਆ ਇਹੋ ਜਿਹਾ ਮੌਤ ਵਾਲਾ। ਮੇਰਾ ਤਾਂ ਮੁੰਡਾ ਮਰ ਗਿਆ, ਇਹਨਾਂ ਕੀ ਗਿਆ ਕੁੜੀ ਆ ਮੇਰਾ।
ਮੁੰਡੇ ਦਾ ਕੀ ਨਾਮ ਸੀ?
ਮੁੰਡੇ ਦਾ ਨਾਂ ਇੰਦਰ।
ਕਿ- ਕਿੰਨੇ ਸਾਲ ਦਾ ਸੀ?
ਤੇਤੀ ਸਾਲ ਦਾ ਸਾਰੇ।
ਕਿ- ਕਿੱਥੇ ਦੇ ਰਹਿਣ ਵਾਲੇ ਸੀ?
ਅਸੀਂ ਇੱਥੇ ਚੋਪੜਾ ਕਲੋਨੀ ਸੰਤੇ।
ਤੇ ਲੜਕੀ ਵਾਲੇ ਕਿੱਥੇ ਦੇ ਸੀ?
ਲੜਕੀ ਵਾਲੇ ਮਹੂ ਦੇ।
ਮਖੂ
ਮੱਖੂ ਦੇ।
ਹਾਂ, ਲੜਕੀ ਦਾ ਭਰਾ ਜਿਹੜਾ ਵਿਸ਼ਾਲ, ਉਹ ਵੀ ਬੜਾ ਕੁੱਤਾ ਬੰਦਾ ਜੇ।
ਹੂੰ।
ਉਹ ਚੁੱਕਦਾ ਆਪਣੀ ਭੈਣ ਨੂੰ, ਘਰ ਨਹੀਂ ਵਸਣ ਦਿੱਤਾ। ਉਸ ਤੋਂ ਬਾਅਦ ਇਹਨਾਂ ਇਹਨਾਂ ਦਾ ਬੇੜਾ ਗਰਕ ਹੋਇਆ ਜੇ। ਆ ਆ ਜਿਹੜੇ ਸ਼ਰਮਾ ਕਾਰ ਵੀ ਵਾਲੇ
ਸ਼ਰਮਾ ਕਰ
ਹੂੰ।
ਦੋਵੇਂ ਭਰਾ
ਹੂੰ।
ਇਹ ਘਰੇ ਆ ਕੇ ਧਮਕੀਆਂ ਦਿੰਦੇ।
ਇਹ ਘਰੇ ਆ ਕੇ ਧਮਕੀਆਂ ਦਿੰਦੇ, ਮੁੰਡੇ ਨੂੰ ਜ਼ਿਆਦਾ ਧਮਕੀਆਂ ਦਿੱਤੀਆਂ। ਮੁੰਡਾ ਤਾਰ ਅੱਜ ਸਵੇਰੇ ਖਾਧੀ, ਦੁਖੀ ਹੋ ਕੇ ਦਵਾਈ ਖਾ ਕੇ ਤੇ ਆਪਣੀ ਰਾਮ
ਦੁਖੀ ਹੋ ਕੇ ਦਵਾਈ
ਸ਼ਰਮਾ ਕਾਰ ਬਾਜ਼ਾਰ ਵਾਲੇ, ਇਹਨਾਂ ਦਾ ਕੀ ਰੋਲ ਹੈ ਵਿੱਚ ਤੁਹਾਡੇ?
ਰਿਸ਼ਤਾ ਵਿਚੋਲੇ ਆ।
ਅੱਛਾ, ਵਿਚੋਲਾ, ਉਹਨਾਂ ਨੇ ਵਿਆਹ ਕਰਵਾਇਆ ਸੀ ਨਾਲ।
ਕਰਾਇਆ ਜੀ। ਰਿਸ਼ਤਾ ਵੀ ਕਰਾਉਣ ਵਾਲੇ ਇਹੋ, ਕਰਾਉਣ ਵਾਲੇ ਵੀ ਇਹੋ, ਸਾਨੂੰ ਮਾਰਨ ਵਾਲੇ ਵੀ ਇਹੋ, ਧਮਕੀਆਂ ਦਿੰਦੇ ਸਾਨੂੰ ਇਹੋ ਹੀ ਕਿ ਤੁਹਾਡੇ ਮੁੰਡੇ ਨੂੰ ਮਾਰ ਦੇਣਾ, ਤੁਹਾਡਾ ਖਾਨਦਾਨ ਖਤਮ ਕਰ ਦੇਣਾ ਜੇ।
ਪੰਤਾਲੀ ਲੱਖ ਰੁਪਇਆ ਮੰਗਦੇ ਰਾਜੀਨਾਮੇ ਦਾ।
ਪੰਤਾਲੀ ਲੱਖ ਰੁਪਈਆ ਮੰਗਦੇ ਆ ਤੁਹਾਡਾ।
ਕੌਣ ਮੰਗਦੇ ਆ?
ਦੋਵੇਂ ਘਰ, ਕੁੜੀ ਵਾਲੇ ਵੀ ਤੇ ਜਿੰਨਾ ਰਿਸ਼ਤਾ ਕਰਾਇਆ।
ਮੰਗਦੇ ਸੀ, ਮੁੰਡੇ ਨੇ ਗੋਲੀਆਂ ਖਾ ਲਈਆਂ।
ਮੁੰਡੇ ਨੇ ਗੋਲੀਆਂ ਖਾ ਲਈਆਂ, ਦੁਖੀ ਹੋ ਗਏ।
ਖਾ ਲਈਆਂ ਮੁੰਡੇ ਨੇ।
ਤੁਹਾਨੂੰ ਕਿਵੇਂ ਪਤਾ ਲੱਗਾ?
ਕਿ ਅ, ਅ, ਦਵਾਈ ਖਾਧੀ ਉਹਨੇ? ਕਿਵੇਂ ਪਤਾ?
ਦਵਾਈ ਸਵੇਰੇ ਸਵੇਰੇ ਉੱਠਿਆ, ਉਲਟੀਆਂ ਆਉਣੀਆਂ ਸ਼ੁਰੂ ਆ ਗਈਆਂ। ਮੁੜ ਕੇ ਨਾਲ ਦੇ ਗੁਆਂਢੀ ਭਾਇਆ ਕਾਰ ਦੇ ਵਿੱਚ, ਇੱਥੇ ਹਸਪਤਾਲ ਲਿਆਏ ਆ ਤੇ ਇੱਥੇ ਜੇਲ੍ਹ 'ਚ ਜੇਲ੍ਹ 'ਚ ਨਿਕਲੀ ਜਾਂਦੀ ਤੇ ਨਾਲ ਹੀ ਖਤਮ ਹੋ ਗਿਆ।
ਦੋ ਘੰਟੇ ਬਾਅਦ।
ਦੋ ਘੰਟੇ ਬਾਅਦ ਖਤਮ ਹੋ ਗਿਆ।
ਪੁਲਿਸ ਮੌਕੇ ਤੇ ਪਹੁੰਚੀ ਹੈ ਕੰਪਲੇਂਟ?
ਪੁਲਿਸ ਹੁਣ ਆਈ ਮੌਕੇ।
ਕੋਈ ਬਿਆਨ ਦਰਜ ਕਰ ਰਹੀ?
ਕੋਈ ਬਿਆਨ ਨਹੀਂ, ਕੋਈ ਦਰਜ ਨਹੀਂ ਕੀਤਾ ਉਹਨਾਂ ਨੇ।
ਕਿਸ ਤਰ੍ਹਾਂ ਦੇ ਦੋ ਇਹਨੂੰ ਅਹ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਚਾਰ ਚਾਰ ਮੈਂਬਰ ਆਏ ਨੇ ਕੰਪਲੇਂਟ ਲਿਖਾਉਣ, ਕਿਸ ਤਰ੍ਹਾਂ ਇੱਕ ਵੱਡਾ ਹਾਦਸਾ ਵਾਪਰਿਆ?
ਥਾਣੇ ਤੁਹਾਨੂੰ ਚਾਰ ਬੰਦੇ ਬੁਲਾ ਰਹੇ ਸੀ, ਥਾਣੇ ਆ ਜਾਓ।
ਉਹ ਸਾਨੂੰ ਕਹਿੰਦੇ ਇੱਥੇ ਉੱਥੇ ਆ ਜਾਓ, ਥਾਣੇ ਆ ਜਾਓ, ਚਾਰ ਬੰਦੇ ਲੈ ਕੇ।
ਇੱਥੇ ਨਹੀਂ ਰਹੀ ਰਿਪੋਰਟ ਲਿਖਣੀ।
ਇੱਥੇ ਨਹੀਂ ਰਿਪੋਰਟ ਲਿਖਣੀ। ਮੁੰਡਾ ਸਾਡਾ ਇੱਥੇ ਜਵਾਨ ਮਰਿਆ ਤੇ ਅਸੀਂ ਥਾਣੇ ਮਰਨ ਜਾਈਏ ਚਾਰ ਬੰਦੇ ਲੈ ਕੇ? ਇਹ ਕੋਈ ਕਾਨੂੰਨ ਆ?
ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਦੋਸ਼ੀਆਂ ਤੇ।
ਹੂੰ।
ਇਹ ਦੋਸ਼ੀਆਂ ਨੂੰ ਫੜੋਗੇ ਤੇ ਅਸੀਂ ਮੁੰਡੇ ਤਾਰ ਲਾਸ਼ ਲੈ ਕੇ ਜਾਂਦੇ, ਨੂੰ ਨਹੀਂ ਲੈ ਕੇ ਜਾਣੀ ਅਸੀਂ।
ਪੁਲਿਸ ਪ੍ਰਸ਼ਾਸਨ ਨੂੰ ਇੱਕ ਵਾਰੀ ਪੁੱਛਿਆ ਗਿਆ ਕਿ ਲੜਕੀ ਦਾ ਘਰ ਕਿੱਥੇ ਹੈ, ਲੜਕੀ ਦਾ ਐਡਰੈਸ ਕੀ ਹੈ?
ਕੋਈ ਗੱਲਬਾਤ?
ਕੋਈ ਪੁਲਿਸ ਵਾਲੇ ਨੇ ਸਾਨੂੰ ਇਹ ਕੋਈ ਪੁੱਛਿਆ ਨਹੀਂ ਜੀ।
ਕੋਈ ਪੁੱਛ ਗਿੱਛ ਨਹੀਂ।
ਅਜੇ ਸਾਨੂੰ ਇਹੋ ਕਹਿੰਦੇ ਤੁਸੀਂ ਉੱਥੇ ਥਾਣੇ ਆ ਜਾਓ, ਥਾਣੇ ਦਾ ਹਾਲਾਤ ਹੋ। ਥਾਣੇ ਜਾ ਕੇ ਅਸੀਂ ਕੀ ਏਡੀ ਹੁਣ।
ਜਿਹੜੀ ਪਹਿਲੇ ਮੁੰਡੇ ਨੂੰ ਧਮਕੀਆਂ ਦਿੰਦੇ ਸੀ, ਉਹਦੀ ਕੰਪਲੇਂਟ ਲਿਖਾਈ ਸੀ ਤੁਸੀਂ ਪਹਿਲੇ ਕਦੀ?
ਮੁੰਡੇ ਨੂੰ ਪਰਸੋਂ ਜ਼ਿਆਦਾ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਪਰਸੋਂ ਤੋਂ ਆਉਣੀ ਧਮਕੀ ਸ਼ੁਰੂ।
ਮੁੰਡਾ ਵਿਚਾਰਾ ਇਹ ਦੱਸਦਾ ਨਹੀਂ ਰਿਹਾ ਵਿਚਾਰਾ, ਬਸ ਦੋ ਬੰਦੇ ਪਰੇਸ਼ਾਨ ਰਿਹਾ, ਕੁੜੀ ਵੱਲੋਂ ਤੇ ਮੁੰਡੇ ਉਹਨਾਂ ਵੱਲੋਂ ਵੀ। ਉਹ ਵਿਚਾਰਾ ਕਹਿੰਦਾ ਕੋਈ ਨਹੀਂ, ਕੋਈ ਨਹੀਂ ਪਾਪਾ, ਕੋਈ ਨਹੀਂ, ਸਭ ਕੁਝ ਹੋ ਜੂਗਾ ਆਪਣੀ ਮਾਂ ਲੜਕੀ ਮ- ਮਕੂ ਆ।
ਲੜਕੀ ਕਿੱਥੇ ਇਸ ਟਾਈਮ? ਤੇ ਕਿੰਨਾ ਚਿਰ ਹੋਇਆ ਸੀ ਵਿਆਹ ਨੂੰ?
ਵਿਆਹ ਨੂੰ ਆਹ ਢਾਈ ਕੁ ਮਹੀਨੇ ਹੋਏ ਜੀ, ਢਾਈ ਮਹੀਨੇ ਵਿਆਹ ਨੂੰ ਹੋਏ ਜੀ।
ਤੇ ਪਰਿਵਾਰ 'ਚ ਸਾਰੇ ਤੰਗ ਪਰੇਸ਼ਾਨ ਕਰ ਰਹੇ ਸੀ ਉਦੋਂ?
ਸਾਰੇ ਸਾਰੇ।
ਹੂੰ। ਤੇ ਭਾਜੀ, ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀ?
ਮੈਨੂੰ ਇਹ ਕਹਿੰਦਾ ਜੀ ਮੈਨੂੰ ਧੱਕੇ ਨਾਲ ਫਸਾਇਆ ਗਿਆ ਕਿ ਮੇਰਾ ਇਹਦੇ 'ਚ ਕਿਸੇ 'ਚ ਕੋਈ ਰੋਲ ਨਹੀਂ ਹੈਗਾ। ਇਹ ਮੈਨੂੰ ਇੱਕ ਮਾਸਟਰ ਕਾਰਡ ਤਰ੍ਹਾਂ ਯੂਜ਼ ਕਰ ਰਹੇ ਨੇ ਕਿ ਹਾਂ ਵੀ ਜਿਹਦੇ ਕਰਕੇ ਮੈਨੂੰ ਇਹ ਕਦਮ ਚੱਕਣਾ ਪੈ ਰਿਹਾ।
ਤੁਸੀਂ ਕੀ ਲੱਗਦੇ ਮੁੰਡੇ ਦੇ?
ਹਾਂਜੀ, ਮੈਂ ਉਹਨਾਂ ਦੀ ਜੀਜਾ ਲੱਗਦਾ ਜੀ।
ਤੇ ਲਾਸਟ ਟਾਈਮ ਕੋਈ ਗੱਲ ਹੋਈ ਉਹਨੂੰ?
ਹਾਂ, ਲਾਸਟ ਟਾਈਮ ਗੱਲ ਹੋਈ ਮੇਰੀ, ਮੈਨੂੰ ਮੈਂ ਉਹਦੀ ਵੀਡੀਓ ਵੀ ਬਣਾਈ ਹੈ। ਉਹ ਕਹਿੰਦਾ ਕਿ ਮੈਨੂੰ ਇਹਨਾਂ ਨੇ ਸਾਰਿਆਂ ਨੇ ਰਲ ਕੇ ਧੱਕੇ ਨਾਲ ਫਸਾਇਆ ਤੇ ਹੁਣ ਮੇਰੇ ਨਾਲ ਇਹ ਪੈਸੇ ਹੱਥਾਂ ਤੇ ਹੋਏ ਕਿ ਹਾਂ ਮੈਨੂੰ ਤੂੰ ਵੀ ਮੈਨੂੰ ਪੈਸੇ ਦੇ, ਤੂੰ ਵੀ ਦੇ, ਨਹੀਂ ਤਾਂ ਅਸੀਂ ਤੇਰਾ ਘਰ ਰੱਖਾਂਗੇ ਤੇ ਤੈਨੂੰ ਜਾਂ ਗੈਂਗਸਟਰ ਨੂੰ ਅਸੀਂ ਤੈਨੂੰ ਰਾਤੋਂ ਰਾਤ ਚੁਕਾ ਦਿਆਂਗੇ।
ਇੱਕ ਪਾਸੇ ਤੁਸੀਂ ਕਹਿ ਰਹੇ ਅ, ਪੈਸੇ ਦੀ ਮੰਗ ਕਰ ਰਹੇ, ਦੂਜੇ ਪਾਸੇ ਕੁੜੀ ਹੀ ਕਹਿ ਰਹੀ ਹੈ ਡੋਰੀ ਦਾ ਕੇਸ ਪਵਾ ਲਾਂਗੇ। ਇਹ ਕਿਸ ਤਰ੍ਹਾਂ ਦੇ ਇਸ ਨੂੰ?
ਇਹ ਕਹਿੰਦੇ ਕਿ ਪੈ- ਬਸ ਪੈਸੇ ਨੂੰ ਇਹਨਾਂ ਨੇ ਮੁੱਖ ਰੱਖਿਆ ਜੀ, ਬਸ ਪੈਸਾ ਪੈਸਾ। ਇਹਨਾਂ ਨੂੰ ਮੈਨੂੰ ਲੱਗਦਾ ਕੁੜੀ ਨੂੰ ਕਿ ਇੱਕ ਪੈਸੇ ਦੇ ਚੱਕਰ 'ਚ ਇਹਨਾਂ ਨੇ ਵਸਾਇਆ ਤੇ ਦਸਾਂ ਦਿਨਾਂ ਬਾਅਦ ਕੁੜੀ ਵਾਪਸ ਚਲੇ ਗਈ। ਦਸਾਂ ਦਿਨਾਂ 'ਚ ਦੋਨੋਂ ਪਾਰਟੀਆਂ ਅਲੱਗ-ਅਲੱਗ ਕਰ ਰਹੀਆਂ ਕਿ ਅੰਦਰੋਂ ਇਹ ਦੋਵੇਂ ਇਕੱਠੇ ਨੇ।
ਦੋਨੋਂ ਪਾਰਟੀਆਂ ਅਲੱਗ-ਅਲੱਗ ਪੈਸੇ ਮੰਗ ਰਹੀਆਂ? ਕਿੰਨੇ ਪੈਸੇ ਡਿਮਾਂਡ ਕੀਤੀ ਉਹਨਾਂ ਨੇ?
ਇਹ ਪੰਤਾਲੀ ਲੱਖ ਹਾਂ ਜੀ, ਦੋਵੇਂ ਪੰਤਾਲੀ ਲੱਖ ਦਾ ਹੀ ਮੁੱਦਾ ਦੋਵਾਂ ਨੇ ਰੱਖਿਆ ਹੈ।
ਇੱਕ ਪਾਰਟੀ ਨੇ?
ਇਹ ਕਾਹਦਾ ਪੰਤਾਲੀ ਲੱਖ ਮੰਗਦੇ ਕਾਹਦਾ ਪਏ ਸੀ ਭਾਜੀ?
ਇਹ ਕਹਿੰਦੇ ਕਿ ਸਾਡਾ ਖਰਚਾ ਆ ਗਿਆ, ਸਾਡਾ ਪੈਲਸਾਂ ਦਾ ਖਰਚਾ ਆ ਗਿਆ। ਪੈਲਸਾਂ ਦਾ ਇਹਨਾਂ ਨੇ ਵੀ ਪੈਲਸ ਲਾਏ ਨੇ, ਇਹਨਾਂ ਦੇ ਵੀ ਹੁਣ ਉਹਨਾਂ ਦੇ ਵੀ ਉਹਨਾਂ ਦਾ ਵੀ welcome ਕੀਤਾ ਸੀ, ਉਹਨਾਂ ਦੇ ਵੀ ਰੋਟੀ ਪਾਣੀ ਖਾ ਕੇ ਗਏ। ਦੋ ਪ੍ਰੋਗਰਾਮ ਉਹਨਾਂ ਨੇ ਕੀਤੇ, ਦੋ ਅਸੀਂ ਕੀਤੇ ਨੇ। ਤੇ ਹੁਣ ਉਹ ਕਹਿੰਦੇ ਕਿ ਅਸੀਂ ਤਾਂ ਸਾਰਾ ਹੀ ਤੁਹਾਡੇ ਕੋਲ ਲੈਣਾ ਫਲਾਣਾ, ਅਸੀਂ ਕੁਛ ਨਹੀਂ ਛੱਡਣਾ, ਨਹੀਂ ਤਾਂ ਅਸੀਂ ਆਪਦੇ ਜੋ ਕਾਮ ਦਾਮ ਦੰਡ ਪਿਆ ਅਸੀਂ ਸਾਰੇ ਵਰਤਾਂਗੇ, ਫਿਰ ਨਾ ਕਿਹਾ ਜੀ ਅਸੀਂ ਕੋਈ ਦੱਸਿਆ।
ਚਲੋ ਵਿਆਹ ਤੇ ਖਰਚੇ ਭਾਜੀ ਬਰਾਬਰ ਹੀ ਹੁੰਦੇ ਆ, ਕੋਈ ਇਹਦਾ ਕੋਈ ਲੈਣ ਦੇਣ ਥੋੜਾ ਹੁੰਦਾ ਕਿ ਇਹਨਾਂ ਦਾ ਕੋਈ।
ਇਹ ਬਸ ਇਹ ਕੁੜੀ ਨੂੰ ਇਹਨਾਂ ਨੇ ਬਿਜ਼ਨਸ ਹੀ ਬਣਾ ਲਿਆ ਜੀ ਕਿ ਹਾਂ ਵੀ ਕੁੜੀ ਦੇ ਅਹ, ਚੱਕਰ 'ਚ ਹੁਣ ਇਹਨਾਂ ਨੇ ਹੁਣ ਵੇਖ ਲਿਆ ਕਿ ਮੁੰਡਾ ਭੋਲਾ ਹੈ ਕਿ ਹਾਂ ਵੀ ਥੋੜੇ ਪੈਸੇ ਲੈ ਲਾਂਗੇ, ਜ਼ਿਆਦਾ ਲੈ ਲਾਂਗੇ। ਹੁਣ ਦੋਵੇਂ ਪਾਰਟੀਆਂ ਰਲ ਕੇ ਹੰਦੇ ਹੋ ਗਈਆਂ।
ਹੁਣ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕੀ ਕਹਿਣਾ, ਕੀ ਗੱਲ
ਪੁਲਿਸ ਪ੍ਰਸ਼ਾਸਨ ਨੂੰ ਇਹੀ ਅਸੀਂ ਮਿਹਨਤ ਕਰਦੇ ਹਾਂ ਕਿ ਹਾਂ ਵੀ ਸਾਡੀ ਬਸ ਸਾਨੂੰ ਨਿਆਂ ਦਿਵਾਓ, ਸਾਡੀ ਰਿਪੋਰਟ ਲਿਖੋ, ਅਸੀਂ ਇਹਨਾਂ ਨੂੰ ਹੋਰ ਕੁਛ ਨਹੀਂ ਚਾਹੁੰਦੇ ਕਿ ਸਾਡਾ ਹੁਣ ਜੋ ਚਲਾ ਗਿਆ ਅਸੀਂ ਹੁਣ ਉਹ ਤਾਂ ਕੁਛ ਕਰ ਨਹੀਂ ਸਕਦੇ, ਪਰ ਅਸੀਂ ਉਦੋਂ ਸੰਸਕਾਰ ਕਰਾਂਗੇ ਜਦੋਂ ਤੁਸੀਂ ਸਾਡੀ ਰਿਪੋਰਟ ਲਿਖੋਗੇ ਤੇ ਬੰਦੇ ਚੱਕੋਗੇ।
ਠੀਕ ਹੈ ਜੀ, ਤਾਂ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ ਜਿਹੜਾ ਦਿਖਾ ਰਿਹਾ ਤੁਹਾਨੂੰ ਕਿ ਇਹ ਲੜਕੇ ਵੱਲੋਂ ਜਿਹੜਾ ਸਲਫਾਸ ਖਾਨ ਤੋਂ ਬਾਅਦ ਉਹਦੀ ਜੀਵਨ ਲੀਲਾ ਜਿਹੜੀ ਸਮਾਪਤ ਹੋ ਜਾਂਦੀ ਹੈ। ਹੁਣ ਬਿਲਕੁਲ ਲੜਕੀ ਦਾ ਵੀ ਆਪਣਾ ਪੱਖ ਰੱਖਣਾ ਚਾਹੁੰਦੇ ਤੇ ਸਾਡੇ ਚੈਨਲ ਨਿਊਜ਼ ਤੇ ਹੁਣ ਤੋਂ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ।